ਲੈ, ਮੇਰੇ ਨਾਲ ਦੇ ਮੈਡਮ ਤਾਂ ਹੀ ਦੱਸਦੇ ਸੀਗੇ, ਕਹਿੰਦੇ ਇੱਥੇ ਪਹੀ ਜਿੱਤੀ ਘਰ ਆ। ਮੈਨੂੰ ਲੱਗਦਾ ਘਰ ਨਹੀਂ, ਉਹ ਸਾਹਮਣੇ ਕੋਠੀ ਦਿਸੀ ਜਾਂਦੀ ਆ, ਉਹ ਹੋਣੀ ਆ। ਸੱਚੀ ਅੱਜ ਨਾ ਮੈਂ ਵੀ ਸੋਚਿਆ ਮੈਂ ਪਿੰਡ ਜਾਂਦੀ ਨਹੀਂ ਹੈਗੀ, ਜੇ ਜਾਂਦੀ ਆ ਇੰਨੀ ਦੂਰ ਪੈ ਜਾਂਦਾ, ਮੇਰੀ ਤਾਂ ਸਾਰਾ ਦਿਨ ਆਉਣਾ ਜਾਣਾ 'ਚ ਹੀ ਲੰਘ ਜਾਂਦਾ ਗਾ ਤੇ ਥੱਕ ਜਾਂਦੀ ਆ। ਮੈਂ ਨਾ ਹੁਣ ਐਂ ਕਰਦੀ ਆ, ਮਾਂ ਨੂੰ ਵੀ ਮੈਂ ਦੱਸ ਦੂੰਗੀ ਕੱਲ ਨੂੰ ਘਰੇ ਜਾ ਕੇ ਵੀ ਮਾਂ ਵੀ ਮੈਂ ਤਾਂ ਨਾ ਉੱਥੇ ਰੈਂਟ ਤੇ ਲੈਣੀ ਆ ਕਮਰਾ ਕੋਈ, ਉੱਥੇ ਰੈਂਟ ਤੇ ਹੀ ਰਿਹਾ ਕਰੂੰਗੀ, ਮੈਨੂੰ ਆਉਣਾ ਜਾਣਾ ਸੌਖਾ ਹੈਗਾ, ਤੇ ਨਹੀਂ ਪਿੰਡ ਤਾਂ ਬਾਹਲੀ ਦੂਰ ਪੈ ਜਾਂਦਾ ਗਾ। ਆਹ ਤਾਂ ਚੱਲ ਵਧੀਆ ਕਹਿਤਾ ਮੈਡਮ ਨੇ, ਕਹਿੰਦੀ ਉਹ ਦੇ ਦਿੰਦੇ ਹੁੰਦੇ ਆ ਕਮਰਾ। ਬਸ ਹੁਣ ਗੱਲ ਇਹ ਆ ਵੀ ਇਹ ਜਵਾਬ ਨਾ ਦੇਣ। ਬਾਕੀ ਮੈਂ ਮੈਡਮ ਦਾ ਨਾਂ ਲੈ ਦੂੰਗੀ, ਮੈਂ ਕਿਹਾ ਤੁਹਾਡੇ ਪਿੰਡ ਦੀ ਹੈ ਮੈਡਮ ਜਿਨ੍ਹਾਂ ਨੇ ਮੈਨੂੰ ਦੱਸਿਆ ਜੀ ਮੈਨੂੰ ਮਕਾਨ ਦਾ ਹਨਾ ਇੱਕ ਕਮਰਾ ਤੇ ਆ ਪੋਸ਼ਨ ਜਿਹਾ ਦੇ ਦਿਓ ਬਸ। ਚੱਲ ਜਾ ਕੇ ਕਰਾਂ ਗੱਲਬਾਤ, ਕੀ ਕਹਿੰਦੇ ਆ।
ਸਿਆਪਾ ਜਾਣ ਨੂੰ, ਕਿਤੇ ਆਹ ਕਰ ਲਾ, ਕਿਤੇ ਆਹ ਕਰ ਲਾ, ਇਹਦਾ ਕੰਜਰਖਾਨਾ ਲੋਟ ਹੀ ਨਹੀਂ ਆਉਂਦਾ। ਧੁੱਪ ਚੜਾ ਕੇ ਬੈਠ ਜਾਂਦੀ ਆ ਮੈਂ ਵੀ, ਮੇਰੇ ਤੇ ਨਾ ਕੋਈ ਤਰਸ ਨਹੀਂ ਖਾਂਦਾ।
ਕਿਉਂ ਧੂੜ ਅੜਾਈ ਐ? ਮੈਂ ਤਿਆਰ ਹੋ ਕੇ ਜਾਂਦਾ।
ਕਿੱਧਰ ਤੂੰ ਮੂੰਹ ਚੱਕ ਕੇ ਤੁਰਿਆ ਹੈਂ? ਆਪਦੇ ਆਪ ਨੂੰ ਹੀ ਰਜਨੀਕਾਂਤ ਸਮਝਦਾ?
ਮੈਂ ਮੰਡੀ ਚੱਲਿਆ ਸੀਗਾ। ਰਜਨੀਕਾਂਤ ਤਾਂ ਹੈਗਾ ਹੀ ਐ, ਇਹ ਚ ਕੀ ਸ਼ੱਕ ਆ? ਨਾਲੇ ਰਹੀ ਗੱਲ, ਮੰਡੀ ਜਾਂਦਾ ਸੀ, ਮਗਰੋਂ ਬਾਜ ਮਾਰਤੀ।
ਕਿਉਂ ਬਾਜ ਮਾਰਨ ਨੂੰ ਦੱਸ ਕੀ ਤੂੰ ਚੰਗੇ ਕੰਮ ਜਾਨਾ?
ਉਹ ਫਿਲਮ ਲੱਗੀ ਹੋਈ ਐ ਪੰਜਾਬੀ, ਉਹ ਦੇਖਣ ਜਾਂਦਾ ਸੀਗਾ।
ਆ ਲੋਫਰ ਕੰਮ ਹੀ ਕਰਨੇ ਐ, ਕੋਈ ਚੱਜ ਦਾ ਕੰਮ ਨਹੀਂ ਤੂੰ ਕਰਨਾ।
ਚੱਜ ਦਾ ਕੰਮ ਕੀ ਕਰਨਾ ਭਾਬੀ, ਫੇਰ ਉਹੀ ਗੱਲਾਂ ਤੇਰੀਆਂ।
ਕਿਉਂ, ਕੀ ਹੋ ਕੀ ਗਿਆ?
ਹਾਂ, ਚੱਜ ਦਾ ਕੰਮ ਹੀ ਐ, ਮੰਡੀ ਚੱਲਿਆ, ਫਿਲਮ ਦੇਖਣ ਚੱਲਿਆ, ਹੋਰ ਦੱਸ ਕੀ ਕਰਾਂ ਮੈਂ?
ਤੇ ਕੋਈ ਘਰ ਦਾ ਕੰਮ ਕਰ ਲਾ, ਆਹ ਕੰਮ ਤਾਂ ਉਮਰ ਬਥੇਰੀ ਪਈ ਆ ਹਜੇ ਕਰਨ ਨੂੰ।
ਆਹ ਘਰ ਦੇ ਕੰਮ ਨੂੰ ਮੇਰੇ ਕੀ ਨਿਆਣੇ ਰੋਂਦੇ ਇੱਥੇ?
ਅੱਛਾ, ਜਿਹਦੇ ਨਿਆਣੇ ਰੋਂਦੇ ਆ ਉਹਦੇ ਤਾਂ ਮਾਰ ਭੱਜ ਭੱਜ ਸਾਂਭਦਾ।
ਆਹ ਜਿਹਨੇ ਜੰਮੇ ਆ ਉਹ ਸਾਂਭ ਲਏ, ਮੈਂ ਥੋੜੀ ਜੰਮੇ ਆ।
ਮੈਂ ਕੀ ਪਿੱਛੋਂ ਲਿਆਈ ਆ, ਸੋਡੇ ਹੀ ਆ ਉਹ।
ਤੁਹਾਡੇ ਆ ਨਾਲੇ ਹੋਰ ਆ, ਫਿਰ ਕਰੀ ਚੱਲੋ ਕੰਮ। ਵਿਆਹ ਨਹੀਂ ਕਰਾਉਣਾ, ਲੈਣਾ ਨਹੀਂ ਦੇਣਾ ਨਹੀਂ, ਮੇਰਾ 20 ਵਾਰੀ ਕਹਿਤਾ ਤੇ ਹਜੇ ਮੇਰੇ ਤੇ ਰੋਹ ਮਾਰਦੇ ਵੀ ਕੰਮ ਕਰ ਲਾ।
ਵੇ ਵਿਆਹ ਦੀ ਤਾਂ ਤੇਰੀ ਉਮਰ ਟੱਪ ਗਈ, ਜਦੋਂ ਹੋਣਾ ਸੀ ਉਦੋਂ ਤੇਰੇ ਨੀ ਨਖਰੇ ਲੋਟ ਆਏ।
ਆਹ ਐਂ ਕਹੋ ਵੀ ਜਦੋਂ ਉਦੋਂ ਕਰਵਾਇਆ ਨਹੀਂ ਹੈਗਾ। ਨਾਲੇ ਇਹ ਕਿਵੇਂ ਕਹਿੰਦੇ ਹੋ ਵੀ ਉਮਰ ਟੱਪ ਗਈ? ਜੇ ਮੇਰੇ ਕਰਮਾਂ 'ਚ ਹੋਏ ਨਾ, ਕੁੜੀ ਤਾਂ ਆਪ ਚੱਲ ਕੇ ਘਰੇ ਆਊਗੀ।
ਆਹ ਵਾਹ, ਤੇਰੇ ਕੰਨੀ ਆਊਗੀ, ਰਾਜੇ ਕੰਨੀ, ਵੱਡੇ ਕੰਨੀ।
ਆਹ ਵੱਡੇ ਕਣੀ ਮੈਨੂੰ ਕੀ ਗੋਲੀ ਵੱਜੀ ਐ? ਵਧੀਆ 8 ਕਿੱਲੇ ਜ਼ਮੀਨ ਦੇ ਆਉਂਦੇ ਆ ਮੈਨੂੰ, ਹਜੇ ਦੱਸ ਕਮੀ ਐ ਕਾਸੇ ਦੀ?
ਨਾ ਉਦੋਂ ਮੇਰੀ ਭੈਣ ਦਾ ਮੈਂ ਕਰਾਉਂਦੀ ਸੀ, ਲੱਛਣ ਤਾਂ ਤੇਰੇ ਮਾੜੇ ਆ, ਆ ਤਾਂ ਤੇਰੀ ਉਮਰ ਗਈ ਹੁਣ, ਹੁਣ ਨੀ ਕੋਈ ਚੱਲ ਕੇ ਆਉਂਦੀ।
ਉਹ ਭਾਬੀ ਰਹਿਣ ਦੇ, ਉਦੋਂ ਮੈਨੂੰ ਸਭ ਪਤਾ ਤੁਹਾਡੀਆਂ ਸਕੀਮਾਂ ਦਾ, ਤੂੰ ਕਰਾਉਂਦੀ ਸੀਗੀ। ਉਧਰੋਂ ਹੈਪੀ ਬਾਈ ਕਹਿੰਦਾ ਇੱਕ ਘਰ ਦੀਆਂ ਦੋ ਲਿਆਉਣੀਆਂ ਨਹੀਂ, ਕਲੇਸ਼ ਹੋ ਜਾਊਗਾ। ਵਧੀਆ ਸੀ ਜੇ ਮੈਂ ਕਰਾ ਲੈਂਦਾ, ਮੈਨੂੰ ਤਾਂ ਉਦੋਂ ਜੁੜੀ ਨਹੀਂ। ਚੱਲ ਕੋਈ ਨਾ, ਕੋਸ਼ਿਸ਼ਾਂ ਤਾਂ ਹਜੇ ਵੀ ਮੇਰੀਆਂ ਜਾਰੀ ਨੇ, ਨਾਲੇ ਲਿਆਉਂਗਾ, ਪੂਰੀ ਬੰਬ ਲਿਆਉਂਗਾ, ਦੇਖੀ ਜਾਈਂ, ਤੁਹਾਡੀ ਹਿੱਕ ਤੇ ਮੂੰਗ ਦਲੂੰਗਾ।
ਮੂੰਗ ਤਾਂ ਜਿਹੜਾ ਦਲੇਗਾ ਵੇਖੀ ਜਾਊਗੀ, ਕਿਤੇ ਹੋਰ ਬੇਇੱਜ਼ਤੀ ਨਾ ਕਰਾ ਦੀ, ਹੋਰੂ ਮੂੰਗ ਨਾ ਦਲਾ ਦੀ ਸਾਡਾ।
ਉਹ ਭਾਬੀ ਰਹਿਣ ਦੇ, ਰਹਿਣ ਦੇ, ਮੈਨੂੰ ਯੂਪੀ ਚੋਂ ਨਾ ਮੁੱਲ ਲਿਆਉਣੀ ਪੈ ਜੇ, ਫਿਰ ਕਿਤੇ ਹੋਰ ਹੀ ਸੱਪ ਖੜਾ ਕਰ ਦੂੰਗਾ ਮੈਂ ਆਪਦਾ। ਨਾ ਤੁਸੀਂ ਚੁੱਪ ਕਰਕੇ ਕੰਮ ਕਰ ਲਿਆ ਕਰੋ, ਮੈਨੂੰ ਨਾ ਰੋਕਿਆ ਟੋਕਿਆ ਕਰੋ। ਜਿੱਦੇ ਮੇਰਾ ਵਿਆਹ ਹੋ ਗਿਆ, ਖੇਤ ਵੀ ਮੈਂ ਉਹਦੇ ਜਾਇਆ ਕਰੂੰਗਾ। ਨਾਲੇ ਇੱਕ ਗੱਲ ਹੋਰ, 8 ਕਿੱਲੇ ਮੇਰੇ ਨਾ ਤੁਸੀਂ ਖੇਤੀ ਕਰੀ ਜਾਂਦੇ ਹੋ, ਆਪਦੀ ਆਈ ਤੇ ਆ ਕੇ ਨਾ ਠੇਕੇ ਤੇ ਦੇ ਦੂੰਗਾ, ਮੁੜ ਕੇ ਝਾਕੋਗੇ ਮੂੰਹ ਕਣੀ ਨੂੰ।
ਹਾਂ, 8 ਕਿੱਲੇ ਤਾਂ ਮਾਰ ਉਹੀ ਫਸਲ ਦੇ ਦਿੰਦੇ ਹੋਣਗੇ ਰਾਜੇ ਮਹਾਰਾਜੇ ਦੇ ਜਿਹੜੇ ਕੱਪੜੇ ਤੜਕੇ ਤੋਂ ਧੋ ਕੇ ਰੱਖਦੀ ਆ, ਆਖੇ ਮੇਰੇ ਪ੍ਰੈਸ ਵੀ ਚਾਹੀਦੇ ਆ। ਇਹੀ ਨਹੀਂ ਮੈਥੋਂ ਕੰਜਰਖਾਨਾ ਇਹਨਾਂ ਦਾ ਲੋਟ ਆਉਂਦਾ। ਕੋਈ ਨਾ, ਤੇਰਾ ਡੋਲਾ ਕੀ, ਹੁਣ ਤਾਂ ਤੈਨੂੰ ਕਿਹਨੇ ਕੁੜੀ ਦੇਣੀ ਐ? 8 ਕਿੱਲੇ 8 ਕਿੱਲੇ ਲਾ ਛੱਡੀ ਏ। ਬਾਹਰ ਨੂੰ ਨਿਕਲ ਗਿਆ ਵੱਡਾ ਮਹਾਰਾਜ। ਨਹੀਂ ਆਉਣੀ ਆ ਭੈਣੇ, ਆਉਣੀ ਆ। ਆ ਕੰਪਨੀ ਵਾਲੀਆਂ ਨੇ ਉਦੋਂ ਲਹੂ ਪੀਤਾ, ਬਾਹਰ ਖੁੱਲਾ ਕੀ ਛੱਡਤਾ।
ਹਾਏ ਹਾਏ, ਮੈਂ ਤਾਂ ਧੁੱਪੇ ਮੱਚੀ ਜਾਂਦੀ ਹਾਂ ਖੜੀ। ਦੇਖੀ ਭੈਣ ਦਾ ਸੁਭਾਅ ਗਰਮ ਜਿਹਾ ਲੱਗਦਾ, ਗੱਲ ਹੀ ਨਹੀਂ ਸੁਣਦੀ ਹੈਗੀ ਮੇਰੀ। ਚੱਲ ਆਉਂਦੀ ਆ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ।
ਭੈਣੇ, ਮੈਂ ਨਾ ਉਹ ਤੁਹਾਡੇ ਪਿੰਡ ਵਾਲੀ ਮੈਡਮ ਨਹੀਂ ਹੈਗੀ ਆਹ ਅਮਨ।
ਵੇਖ ਭੈਣੇ, ਜੇ ਤਾਂ ਤੂੰ ਵੇਚਣ ਆਈ ਐ ਸਮਾਨ, ਕੰਪਨੀ ਵਾਲਿਆਂ ਨੇ ਭੇਜੀ ਐ, ਤਾਂ ਅਸੀਂ ਤਾਂ ਕੁਝ ਨਹੀਂ ਲੈਣਾ।
ਨਹੀਂ ਜੀ ਨਹੀਂ, ਉਹ ਟੀਚਰ ਲੱਗੇ ਜੀ ਜਿਹੜੇ ਅਮਨ, ਉਹਨਾਂ ਦੀ ਕੁੜੀ ਹੈਗੀ ਮੁਖਤਿਆਰ ਸਿੰਘ ਕੀ।
ਅੱਛਾ, ਗਾਂਹ ਤਾਂ ਹੋ ਜਾਓ। ਅੱਛਾ।
ਤੇ ਉਹਨਾਂ ਦੀ ਕੁੜੀ ਹੈ ਨਾ ਮੁਖਤਿਆਰ ਕੀ ਮੈਡਮ ਲੱਗੀ ਅਮਨ।
ਹਾਂ ਹਾਂ, ਅਮਨ।
ਹਾਂਜੀ, ਉਹਨਾਂ ਨੇ ਮੈਨੂੰ ਭੇਜਿਆ, ਮੈਂ ਤਾਂ ਟੀਚਰ ਲੱਗੀ ਹਾਂ ਇੱਥੇ।
ਅੱਛਾ ਅੱਛਾ।
ਹਾਂਜੀ, ਤੇ ਮੈਨੂੰ ਉਹਨਾਂ ਨੇ ਦੱਸ ਪਾਈ ਸੀਗੀ ਵੀ ਤੁਸੀਂ ਕਿਰਾਏ ਤੇ ਹਨਾ ਕਮਰਾ ਦਿੰਦੇ ਹੋ, ਤੇ ਮੈਂ ਕਹਿੰਦੀ ਸੀ ਮੈਨੂੰ ਦੇ ਦਿੰਦੇ ਪਲੀਜ਼, ਮੈਨੂੰ ਨਾ ਬਾਹਲੀ ਲੋੜ ਸੀਗੀ।
ਅੱਛਾ।
ਹਾਂਜੀ।
ਵੇਖ, ਕਮਰਾ ਤਾਂ ਹੈਗਾ ਹੈ, ਪਰ ਨਾ ਮੈਂ ਆਪਦੇ ਘਰ ਵਾਲੇ ਨਾਲ ਰਾਏ ਕਰਕੇ।
ਚਲੋ ਕੋਈ ਨਹੀਂ ਜੀ, ਰਾਏ ਕਰਨੀ ਤਾਂ ਜ਼ਰੂਰੀ ਹੈ। ਫਿਰ ਤੁਸੀਂ ਕਦੋਂ ਤੱਕ ਦੱਸ ਦੋਗੇ ਮੈਨੂੰ ਰਾਏ ਕਰਕੇ?
ਵਿਆਹੇ ਹੋ ਤੁਸੀਂ?
ਮੈਂ ਨਹੀਂ ਜੀ, ਵਿਆਹੀ ਤਾਂ ਨਹੀਂ ਹੈਗੀ।
ਅੱਛਾ।
ਹਾਂਜੀ।
ਤੇ ਊਂ ਫਿਰ ਅਸੀਂ ਪ੍ਰੂਫ ਸਾਰੇ ਲੈਨੇ ਹਾਂ।
ਹਾਂ, ਉਹ ਤਾਂ ਠੀਕ ਹੈ ਭੈਣੇ, ਧੁੱਪ ਵੀ ਬਾਹਲੀ ਜ਼ਿਆਦੇ ਹੈ, ਸੱਚੀ ਗੱਲ ਹੀ ਨਹੀਂ ਹੁੰਦੀ, ਧੁੱਪੇ ਖੜ ਕੇ ਤਾਂ ਸੇਕ ਬਾਹਲਾ ਹੀ ਮਾਰਦਾ। ਤੇ
ਅੱਛਾ, ਤੁਸੀਂ ਵੱਡੇ ਸਕੂਲ ਚ ਪੜ੍ਹਾਉਂਦੇ ਹੋ?
ਹਾਂਜੀ ਹਾਂਜੀ, ਵੱਡੇ ਸਕੂਲ 'ਚ ਪੜ੍ਹਾਉਣੇ ਆ। ਤੇ ਤੁਸੀਂ ਭੈਣੇ ਮੈਨੂੰ ਪੁੱਛ ਕੇ ਕਦੋਂ ਤੱਕ ਦੱਸ ਦੋਗੇ ਆਪਦੇ ਹਸਬੈਂਡ ਨਾਲ ਗੱਲ ਕਰਕੇ?
ਅੱਛਾ, ਮੈਂ ਨਾ ਤੁਹਾਨੂੰ, ਤੁਸੀਂ ਮੈਨੂੰ ਆਪਦਾ ਨੰਬਰ ਦੇ ਦਿਓ।
ਨੰਬਰ ਦੇ ਦਾਂ?
ਹਾਂ।
ਐਂ ਕਰੋ, ਤੁਸੀਂ ਆਪਦਾ ਨੰਬਰ ਇਹਦੇ ਵਿੱਚ ਫੀਡ ਕਰ ਦਿਓ ਮੈਨੂੰ, ਮੈਂ ਤੁਹਾਨੂੰ ਸ਼ਾਮ ਜੇ ਨੂੰ ਕਾਲ ਕਰ ਲੂੰਗੀ। ਕਿਉਂ ਹੁਣ ਤੁਹਾਡੇ ਕੋਲ ਫੋਨ ਹੈ ਨਹੀਂਗਾ ਤੇ ਮੇਰੇ ਕੋਲ ਨਾ ਅੱਜ।
ਠੀਕ। ਮੈਂ ਨਾ ਆਪਦੇ ਫੋਨ ਤੇ ਬਿੱਲ ਮਾਰ ਦਿੰਨੀ ਆ।
ਹਾਂਜੀ, ਮਾਰ ਦਿਓ। ਮੇਰੇ ਕੋਲ ਨਾ ਅੱਜ ਪੈਨ ਹੈ ਨਹੀਂਗਾ, ਉੱਥੇ ਸਕੂਲ 'ਚ ਹੀ ਰਹਿ ਗਿਆ ਮੇਰਾ ਪੈਨ, ਤਾਂ ਕਰਕੇ ਬਸ।
ਠੀਕ ਹੈ, ਆ ਲੈ, ਹੁਣ ਬਿੱਲ ਜਾਵੜੀ ਹੋਊਗੀ ਮੇਰੇ ਫੋਨ ਤੇ।
ਹਾਂਜੀ ਹਾਂਜੀ, ਬਾਗੀ ਰੰਗ।
ਬਸ ਕੱਟ ਦਿਓ ਤੁਸੀਂ।
ਬਸ ਆਹੀ ਮੇਰਾ ਨੰਬਰ ਆ, ਤੁਹਾਡੇ ਕੋਲ ਵੀ ਆ ਗਿਆ।
ਠੀਕ ਹੈ।
ਤੇ ਫਿਰ ਮੈਂ ਤੁਹਾਨੂੰ ਸ਼ਾਮ ਨੂੰ ਕਰ ਲਾਂ ਜੀ ਕਾਲ?
ਹਾਂ, ਕਾਲ ਕਰ ਲਿਓ। ਤੇ ਬਾਕੀ ਮੈਂ ਤੁਹਾਨੂੰ ਐਂ ਦੱਸ ਦਿੰਨੀ ਆ ਵੀ ਮਹੀਨੇ ਦਾ ਅਸੀਂ 10,000 ਰੁਪਈਆ ਲੈਂਦੇ।
10,000 ਮਹੀਨੇ ਦਾ ਐਡਵਾਂਸ ਲਓਗੇ ਜੀ ਫਿਰ 2-3 ਮਹੀਨਿਆਂ ਦਾ ਕਿ ਨਹੀਂ?
ਨਾ, 2 ਮਹੀਨਿਆਂ ਦੀ ਐਡਵਾਂਸ ਲਵਾਂਗੇ। ਤੇ ਬਾਕੀ ਵੀ ਜਿਹੜੀ ਕੋਈ ਗੱਲਬਾਤ ਹੈ ਵੀ ਮੈਂ ਆਪਦੇ ਘਰ ਵਾਲੇ ਨਾਲ ਕੇਰਾਂ ਰਾਏ ਕਰ ਲਾਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ ਦੇਖੋ। ਹਾਂਜੀ, ਉਹ ਤਾਂ ਠੀਕ ਆ, ਤੁਸੀਂ ਕਰ ਲਿਓ ਰਾਏ ਤੇ ਚਲੋ ਕੋਈ ਨਹੀਂ, ਫਿਰ ਮੈਂ ਨਾ ਫੇਰ ਆਉਂਗੀ ਕੱਲ੍ਹ ਨੂੰ, ਮਾਰੂੰ ਗੇੜਾ।
ਠੀਕ ਹੈ।
ਚੰਗਾ ਜੀ, ਧੰਨਵਾਦ ਤੁਹਾਡਾ।
ਠੀਕ।
ਚੱਲ ਕੋਈ ਨਾ, ਅੱਗੇ ਤਾਂ ਮੈਂ ਲੈਂਦੀ ਸੀ 5 ਤੇ ਹੁਣ ਮੈਂ 5 ਹੋਰ ਵਧਾਤਾ, ਉਹ 5 ਮੈਂ ਕੋਲੇ ਰੱਖ ਲੂੰ, ਮੈਨੂੰ ਕਿਹੜਾ ਕੁਛ ਦਿੰਦੇ ਆ ਬੰਦੇ। ਚੱਲ ਕੋਈ ਨਾ, ਹੈਪੀ ਨਾਲ ਕਿਹੜਾ ਰਾਇ ਕਰਦੀ ਆ।
ਓਹੋ, ਸਿਖਰ ਦੁਪਹਿਰਾ ਹੋ ਗਿਆ ਭੈਣ, ਗਰਮੀ ਵਾਲੀ ਐ, ਦੋ ਕਿਆਰੇ ਲੱਗੇ ਹਜੇ। ਅయ్యਾ
ਰਮ ਗਿਆ ਬਾਣ?
ਉਹ ਤੂੰ ਕਿੱਧਰ ਸਿਖਰ ਦੁਪਹਿਰੇ ਤੁਰੀ ਫਿਰਦੀ ਐ?
ਮੈਂ ਵੀ ਤੇਰੇ ਕੋਲੇ ਕੰਮ ਹੀ ਆਈ ਐ।
ਬਾਣ ਕਿੱਥੇ ਰਮ ਗਿਆ? ਬਾਣ ਦੇ ਤਾਂ ਦੋ ਕਿਆਰੇ ਲੱਗੇ ਝੋਨੇ ਦੇ, ਬਾਕੀ ਦੇਖਦਾ ਜੇ ਬੱਤ ਆ ਗਿਆ ਤਾਂ ਮੱਕੀ ਦਾ ਇਹ ਚਾਰ ਪਾਉਣ ਵਾਲਾ ਪਿਆ।
ਮੱਕੀ ਦਾ ਚਾਰ ਹੁਣ ਕੱਲਾ ਜਾਣਾ ਕਿੱਧਰ ਕਿੱਧਰ ਝੂਲੀ ਚੱਲੇਗਾ ਤੂੰ?
ਉਹ ਮੇਰੀ ਤਾਂ ਜਾਨ ਨੂੰ ਸਿਆਪੇ ਹੋ ਗਏ। ਤੇ ਮੈਂ ਕਿਹਾ ਤੂੰ ਤੁਰੀ ਫਿਰਦੀ ਐ, ਉਹਨੂੰ ਭੇਜ ਦਿੰਦੀ ਚਾਹ ਲੈ ਕੇ, ਉਹ ਨਾ ਇਹਦਾ ਚਾਹ ਫੜਾ ਜਾਂਦਾ ਮੇਰੀ, ਨਾਲੇ ਆ ਜਾਂਦਾ ਖੇਤ ਗੇੜਾ ਮਾਰ ਜੇ ਕਿਤੇ। ਸਾਰਾ ਦਿਨ ਵਿਹਲਾ ਤੁਰਿਆ ਫਿਰਦਾ ਰਹਿੰਦਾ ਟੌਰਾਂ ਸ਼ਰਾਂ ਤੇ, ਐ ਨੀ ਉਹਨੂੰ ਪਤਾ ਵੀ ਖੇਤ ਹੈ, ਇੰਨੇ ਇੰਨੇ ਕੰਮ ਪਿਆ, ਝੋਨਾ ਲਾਉਣ ਵਾਲਾ ਪਿਆ, ਪਛੇਤਾ ਪੱਕੀ ਮੱਕੀ ਵਾਲਾ ਚਾਰ ਪਾਉਣ ਵਾਲਾ ਪਿਆ।
ਜੇ ਉਹ ਕੰਮ ਵਾਲਾ ਹੁੰਦਾ ਨਾ, ਟਾਰਚ ਕਿੰਨੀ ਲਾ ਕੇ ਬਾਹਰ ਨੂੰ ਨਹੀਂ ਨਿਕਲਦਾ ਸੀ ਉਹ।
ਬਾਹਰ ਫੇਰ ਨਿਕਲ ਗਿਆ ਅੱਜ।
ਤੇ ਹੋਰ ਦੱਸ, ਤੇਰੇ ਨਾਲ ਉਹ ਕੰਮ ਕਰਵਾਉਂਦਾ, ਉਹ ਤਾਂ ਸਮਾਂ ਦੀ ਧਮਕੀਆਂ ਦਿੰਦਾ। 8 ਕਿੱਲੇ ਆ ਕਹਿੰਦਾ ਸਾਹਣ ਦੇ ਸਿਰ ਵਰਗੇ।
ਉਹ 8 ਕਿੱਲਿਆਂ ਚ ਕੀ ਗਸ ਕੀ ਮੂੰਗਰੇ ਉੱਗਰਦੇ ਆ? ਜੇ ਕੁਛ ਕਰੇਗਾ ਧੀ ਦੇ ਨਗੜਿਆ ਫੇਰ ਹੀ 8 ਕਿੱਲੇ ਵਧਣਗੇ ਗਾਹਾਂ, ਜੇ ਕੋਈ ਫਸਲ ਹੋਊਗੀ, ਕੋਈ 2 ਰੁਪਏ ਕੋਲੇ ਆਉਣਗੇ, ਕਰੇ ਤੂੰ ਕੁਛ ਹੋਊਗਾ। 8 ਕਿੱਲੇ ਕੀ ਦੱਸ ਐ ਕਿ ਦੁੱਧ ਦੇਣਗੇ ਇਹ 8 ਕਿੱਲੇ? ਕਿੰਨਾ ਚਿਰ ਰਹਿਣਗੇ 8 ਕਿੱਲੇ?
ਉਹਨੂੰ ਤਾਂ ਬਸ ਕੱਲੇ 8 ਕਿੱਲੇ ਦਿੰਦੇ ਆ ਵੀ ਆਈ ਇਹਦੇ ਚ ਤਾਂ ਇੰਨੇ ਨਿਰੇ ਪੈਸੇ ਆ। ਮੈਂ ਤਾਂ ਕਹਿੰਦਾ ਭਈਆ ਰਾਣੀ ਲਿਆਉਂ।
ਭਈਆ ਰਾਣੀ ਲੈ, ਭਈਆ ਰਾਣੀ ਐਂ ਆਜੂ ਜੇ ਤੂੰ ਕੰਮ ਕਰਦਾ ਹੋਵੇਂ, ਤੇ ਜੇ ਪੁੱਠੇ ਸਿੱਧੇ ਕੰਮ ਨਾ ਕਰੇਗਾ, ਸਾਰਾ ਦਿਨ ਬਾਹਰ ਆਵਾਰਾਗਰਦੀ ਕਰਦਾ ਫਿਰਦਾ ਰਹਿੰਦਾ। ਤੇ ਕੰਮ ਕਰੇ ਸਿੱਧਾ ਹੋ ਕੇ, ਮੇਰੇ ਨਾਲ ਕੰਮ ਕਰਾਇਆ ਕਰੇ, ਦੁੱਗਣੀ ਫਸਲ ਹੋਇਆ ਕਰੇ, ਦੁੱਗਣਾ ਕੰਮ ਵਧੇ ਆਪਦਾ। ਗੱਲ ਕਰ ਜੋ ਕੁਛ ਕਰਨੀ ਨਹੀਂ।
ਕੰਮ ਤਾਂ ਵਧੇ, ਮੈਨੂੰ ਤਾਂ ਐਂ ਲੱਗਦਾ ਵੀ ਲੱਛਣ ਜੇ ਉਹਦੇ ਮਾੜੇ ਹੋ ਗਏ।
ਉਹ ਲੱਛਣ ਚੱਜ ਦੇ ਕਿਤੇ ਸੀ? ਜੇ ਕੰਮ ਧੰਦਾ ਕਰਦਾ ਹੁੰਦਾ ਤਾਂ ਨੂੰ ਅੱਜ ਨੂੰ ਬਰਾਬਰ ਦਾ ਹੁੰਦਾ, ਵਿਆਹ ਜਾਂਦਾ। ਇਹਦੇ ਲੱਛਣਾਂ ਨੇ ਤਾਂ ਮਾਰਿਆ ਪਹਿਲਾਂ, ਕਿਸੇ ਨੇ ਕੋਈ ਕੁੜੀ ਨਹੀਂ ਕਤਰੀ ਨੀ ਦਿੰਦਾ, ਹੁਣ ਭਈਆ ਰਾਣੀ ਤੇ ਆ ਗਿਆ। ਆਹੀ ਤਜਰਬਾ ਰਹਿ ਗਿਆ ਗੱਲਾਂ, ਹੁਣ ਭਈਏ ਰਾਣੀ ਨਾਲ ਕਰਾ ਲਾ ਵਿਆਹ ਕਹਿ ਤੂੰ। ਜੇ ਤੇਰੇ ਲੱਛਣ ਹੁੰਦੇ ਕੋਈ ਤੈਨੂੰ ਸਾਨੂੰ ਕੁੜੀ ਦੇਤੀ, ਤੈਨੂੰ ਕਿਉਂ ਨਾ ਦਿੰਦਾ ਅਗਲਾ? ਅਗਲਾ ਜੋ ਕਰਨੇ ਦਾ ਪੁੱਠੇ ਕੰਮ ਆ, ਸਾਰਾ ਦਿਨ ਲੜਾਈਆਂ ਪੜਾਈਆਂ, ਬਾਹਰ ਅੰਦਰ ਘਰੇ ਨਹੀਂ ਵੜਨਾ, ਕੋਈ ਕਬੀਲਦਾਰੀ ਦਾ ਲੜ ਨਹੀਂ ਫੜਨਾ, ਕੋਈ ਖੇਤ ਆ ਕੇ ਨਹੀਂ ਖੜਨਾ।
ਮੈਂ ਤੈਨੂੰ ਐਂ ਕਹਿਨੀ ਐ ਵੀ ਚਾਰ ਪੈਸੇ ਦੇ ਕੇ ਨਾ ਤੂੰ ਤਾਂ ਨਾ ਮਹੀਨੇ ਦੀ ਖਾਤਰ ਕੋਈ ਬੰਦਾ ਰੱਖ ਲਾ, 10,000 ਰੁਪਇਆ ਦੇ ਦੇ।
ਉਹ ਬੰਦੇ ਕਿਹੜਾ ਖੜਦੇ ਆ, ਮੇਰਾ ਕਿਹੜਾ ਚਿੱਤ ਨਹੀਂ ਕਰਦਾ। ਇਹਨਾਂ ਦਾ ਜੀ ਅੱਕਿਆ ਪਿਆ ਸੀ, ਇਹਨਾਂ ਦਾ ਮੈਂ ਕਹਿੰਦੀ ਨਹੀਂ ਸੀ ਕੰਮ ਨੂੰ, ਉਹਨੂੰ ਰੱਖਿਆ ਸੀ। ਉਹ ਹੁਣ ਕਹਿੰਦਾ ਮੈਂ ਉਹਦੀ ਪਤਾ ਨਹੀਂ ਕੀ ਇੱਥੇ ਮਰਗਤ ਹੋ ਗਈ ਘਰੇ। ਪਹਿਲਾਂ ਵਾਲੇ ਦੂਜੇ ਨੂੰ 10 ਦਿਨ ਕੰਮ ਤੇ ਆਇਆ, ਉਹ ਕਹਿੰਦਾ ਅਸੀਂ ਵਿਆਹ ਜਾਣਾ, ਵਿੱਚ ਹੀ ਛੱਡ ਕੇ ਉਹ ਵਗ ਗਿਆ। ਹੁਣ ਪਹਿਲਾਂ 2000 ਉਹ ਤੋਂ ਲੈਣਾ ਸੀ, 5000 ਇਹ ਤੋਂ ਲੈਣ ਵਾਲਾ ਪਿਆ। ਹਜੇ ਕੋਈ ਆ ਕੇ ਖੜੂਗਾ ਤਾਂ ਦੇਖੀ ਜਾਊਗੀ।
ਮੈਂ ਤੈਨੂੰ ਐਂ ਕਹਿਨੀ ਐ, ਪੈਸਿਆਂ ਦਾ ਇੰਤਜ਼ਾਮ ਤਾਂ ਹੋ ਜਾਊਗਾ।
ਕਿੱਥੋਂ ਹੋ ਜੂਣ ਪੈਸਿਆਂ ਦਾ ਇੰਤਜ਼ਾਮ ਆ?
ਅੱਜ ਨਾ ਇੱਕ ਮੈਡਮ ਜੀ ਆਈ ਸੀ, ਉਹ ਨਾ ਕਿਰਾਏ ਤੇ ਕਮਰਾ ਭਾਲਦੀ ਫਿਰਦੀ ਸੀ ਤੇ ਮੈਂ ਤਾਂ ਉਹਨੂੰ ਕਹਿਤਾ, ਮੈਂ ਕਿਹਾ ਪਹਿਲਾਂ ਤਾਂ ਭਾਈ ਅਸੀਂ ਦਿੰਦੇ ਸੀ 5000 ਵੀ ਕਮਰੇ ਦਾ, ਤੇ ਹੁਣ ਅਸੀਂ ਤਾਂ 10 ਲਵਾਂਗੇ।
ਤੂੰ ਕਿਹੜਾ ਕਮਰਾ ਦੇ ਦੇਂਗੀ? ਤੂੰ ਪਹਿਲਾਂ ਕਿਹੜਾ ਕਮਰਾ ਦਿੱਤਾ? ਤੂੰ ਐਵੇਂ ਹੀ ਮਰੀ ਜਾਂਦੀ ਰਹਿੰਦੀ ਐ।
ਉਹ ਮੈਂ ਤਾਂ ਗੱਪ ਹੀ ਮਾਰਿਆ ਸੀ, ਬੰਟੂ ਹੁਣ ਘਰੇ ਤਾਂ ਵੜਦਾ ਨਹੀਂ, ਉਹਦਾ ਕਮਰਾ ਦੇ ਦਾਂਗੇ। ਮਹੀਨਾ ਮਹੀਨਾ ਤਾਂ ਬਾਹਰ ਰਹਿੰਦਾ ਉਹ।
ਉਹਦਾ ਕਮਰਾ ਦੇ ਦੀ ਆ ਕੇ ਉਹ ਕਲੇਸ਼ ਪਾਲੂ, ਫੇਰ ਕੰਜਰ ਕਲੇਸ਼ ਹੋ ਜੂਗਾ ਵੀ ਮੇਰਾ ਕਮਰਾ ਦੇਤਾ ਕਿਸੇ ਨੂੰ ਕਿਰਾਏ ਨੂੰ। ਉਹਨੇ ਕਿਹੜਾ ਐ ਦੇਖਣਾ ਵੀ ਇਹ ਰੁਪਈਏ ਮਿਲਦੇ ਜਾਂ ਇਹ ਤੋਂ ਕਬੀਲਦਾਰੀ ਚੱਲਦੀ ਆ ਘਰ ਦੀ। ਆ ਕੇ ਕਲੇਸ਼ ਪਾਲੂਗਾ, ਫੇਰ ਕੰਜਰ ਕਲੇਸ਼ ਹੋਊਗਾ ਕੋਈ।
ਉਹਨੇ ਕਿਹੜਾ ਆਪਦੀ ਮੇਮ ਨੂੰ ਉੱਥੇ ਬਿਠਾਉਣਾ ਹੈ, ਹਜੇ ਡੋਲਾ ਤਾਂ ਉਹਦਾ ਹੋਇਆ ਨਹੀਂ, ਜੇ ਹੋਊਗਾ ਤਾਂ ਉਦੋਂ ਤਾਂ ਪੈ ਜਾ ਕਰੂਗਾ, ਆਪਦਾ ਚਵਾਰੇ 'ਚ ਹੈਗਾ ਥਾਂ।
ਉਹ ਡੋਲਾ ਹੋ ਜੂਗਾ ਫਿਰ ਤਾਂ ਕਿਰਾਏ ਤੋਂ ਹਟਾ ਦਾਂਗੇ, ਫਿਰ ਕਿਰਾਏ ਦੀ ਕੀ ਲੋੜ ਹੈ, ਆਪਦਾ ਘਰੇ ਬੰਨਿਆ ਕਰੇ। ਡੋਲੇ ਤੇ ਤਾਂ ਹੁੰਦੀ ਨਹੀਂ, ਪਤਾ ਹੀ ਆ ਨਾ। ਗੱਲ ਕਰ, ਮੈਂ ਤੈਨੂੰ ਐ ਕਹਿਣਾ, ਆ ਕੇ ਉਹ ਕਲੇਸ਼ ਪਾਊਗਾ, ਕੋਈ ਫਾਇਦਾ ਨਹੀਂ। ਉਹ ਕਿੱਥੇ ਪਿਆ ਕਰੂਗਾ, ਕਹੂਗਾ ਮੇਰਾ ਕਮਰਾ ਛੱਡੋ।
ਉਹ ਜਦੋਂ ਹੁਣ ਮਹੀਨਾ ਮਹੀਨਾ ਤਾਂ ਘਰੇ ਵੜਦਾ ਨਹੀਂ, ਉਹਦਾ ਅਤਾ ਪਤਾ ਨਹੀਂ। ਬਾਕੀ ਜੇ ਆਇਆ ਕਰੂਗਾ ਤਾਂ ਤਾਂ ਕੋਠੇ ਤੇ ਪੈ ਜਾ ਕਰੂਗਾ। ਗਰਮੀ ਤਾਂ ਹੈਗੀ, ਕੋਈ ਸਿਆਲ ਦਾ ਮਹੀਨਾ ਵੀ ਜੇਠ ਵੀ ਪੋਹ ਮਾਘ ਦੇ ਮਹੀਨੇ ਵੀ ਉਹਨੂੰ ਪਾਲਾ ਲੱਗੂਗਾ।
ਚੱਲ ਤੇਰੀ ਮਰਜ਼ੀ ਐ, ਮੈਂ ਤਾਂ ਕੁਛ ਨਹੀਂ ਕਹਿੰਦਾ। ਤੇ ਊਂ ਤਾਂ ਗੱਲ ਲੋਟ ਵੀ ਸੀ, ਜੇ 5-10 ਹਜ਼ਾਰ ਰੁਪਇਆ ਦਿੰਦੇ ਸੀ ਬੰਦੇ ਦਾ ਖਰਚਾ ਨਿਕਲ ਜਾਂਦਾ।
ਫਿਰ ਉਹੀ ਤਾਂ ਤੈਨੂੰ ਕਹਿਨੀ ਆ ਵੀ ਜਿਹੜੇ ਜਿੰਨਾ ਚਾ ਪੈਸੇ ਫਸਾਈ ਬੈਠਾ ਹੈ, ਚੱਲ ਇਹ ਇਹਨਾਂ ਨੇ ਕੀ ਪਤਾ ਕਿਦੋਂ ਨਰਮਾ ਨੁਰਮਾ ਚੁੱਕ ਦੇਣਗੇ, ਚੱਲ ਨਰਮਾ ਚਕਾ ਲਾਂਗੇ। ਜਿਹੜਾ ਹੁਣ 10,000 ਰੁਪਇਆ ਐਡਵਾਂਸ ਫੜਾਂਗੇ, 20 ਆ ਜਾਊਗਾ ਇਕੱਠਾ, 2 ਮਹੀਨਿਆਂ ਦੇ ਪੈਸੇ ਇਕੱਠੇ ਫੜਾਂਗੇ। ਨਾਲੇ ਤਾਂ ਤੇਰੇ ਬੰਦੇ ਦਾ ਹੱਲ ਹੋ ਜੂ, ਨਾਲੇ ਤੇਰਾ ਚਾਰ ਪੈਂਦਾ ਹੋ ਜੂਗਾ।
ਚਲੋ ਦੇਖ ਲਓ ਭਾਈ। ਚੱਲ ਦੇਖ ਲੈ, ਮੈਂ ਤਾਂ ਕੁਛ ਨਹੀਂ ਕਹਿੰਦਾ, ਜੇ ਉਹ ਨਾ ਕਲੇਸ਼ ਕਰੇ ਮੈਨੂੰ ਤਾਂ ਹੋਰ ਤਾਂ ਕੁਝ ਨਹੀਂ ਮੈਨੂੰ।
ਉਹੀ ਉਹ ਤੋਂ ਡਰੀ ਜਾਂਦਾ, ਉਹ ਕਲੇਸ਼ ਕਰਕੇ ਮਾਰ ਸਾਰੇ ਕੰਮ 'ਚ ਹੱਥ ਵਟਾਉਂਦਾ। ਕੱਲੀ ਜ਼ਮੀਨ ਆਏ ਨਹੀਂ ਉਹ ਕੁਛ ਦੇ ਕੇ ਜਾਂਦੀ ਹੁੰਦੀ, ਜ਼ਮੀਨ 'ਚ ਕੁਛ ਵਾਹੁਣਾ ਬੀਜਣਾ, ਕੁਛ ਬੀਜਣਾ ਵੀ ਹੁੰਦਾ।
ਤੂੰ ਬਾਹਲੀਆਂ ਮੱਤਾਂ ਆਈਆਂ ਨਾ ਦਿਆ ਕਰ ਮੈਨੂੰ, ਠੀਕ ਹੈ? ਜ਼ਮੀਨ ਦਾ ਇਹੋ ਜਿਹਾ ਦਾ ਪਤਾ ਨਹੀਂ ਹੁੰਦਾ, ਬਾਹਰਲੇ ਚੱਕ ਤੇ ਆ ਕੇ ਅਗਲਾ ਮੁੜ ਕੇ ਕੀ ਬੰਜ ਕੱਢੇ। ਬਾਹਲਾ ਅਗਲੇ ਨਾਲ ਵਿਗੜਦੇ ਨਹੀਂ ਹੁੰਦੇ, ਪਰ ਜਿਹੋ ਜਿਹਾ ਕੁਛ ਕਰੀ ਜਾਂਦਾ ਕਰੀ ਜਾਂਦੇ ਉਹਨੇ। ਐਵੇਂ ਬਾਹਲੀਆਂ ਤੇ ਬਾਹਲਾ ਟੋਕਾ ਸ਼ੋਕੀ ਵੀ ਨਾ ਕਰਿਆ ਕਰ। ਐਵੇਂ ਜੇ ਬਾਹਲਾ ਕੁਛ ਕਰਿਆ ਕਰੇਂਗੀ, ਕੱਲ ਨੂੰ ਹਿੱਸਾ ਬਰਾਬਰ ਬਣ ਕੇ ਬਹਿ ਜੂਗਾ। ਕੋਈ ਬਾਹਰਲੇ ਦੇ ਸ਼ੱਕ ਤੇ ਆ ਗਿਆ ਮਾੜਾ ਮੋਟਾ, ਕਿਸੇ ਨੇ ਲਾਤਾ ਕਿਸੇ ਨੇ ਮਾੜੀ ਮੋਟੀ ਉਂਗਲ, ਇੱਥੇ ਐ ਨਹੀਂ ਪਤਾ ਤਾਂ ਕੀ ਬੰਜ ਕੱਢੇ। ਤੈਨੂੰ ਪਤਾ ਨਹੀਂ ਹੁੰਦਾ, ਜਦੋਂ ਮਾੜਾ ਮੋਟਾ ਕੋਈ ਸ਼ਰੀਕ ਕਿਸੇ ਗੱਲ ਤੇ ਦੱਸਣ ਬਹਿ ਜੇ ਕਿਸੇ ਨੂੰ ਨਾ, ਫਿਰ ਬਣ ਕੇ ਇਹੋ ਜਿਹੇ ਕੰਮ ਵਧ ਜਾਂਦੇ ਹੁੰਦੇ।
ਫਿਰ ਤੇਰੀ ਜ਼ਮੀਨ ਹੈ ਤਾਂ ਹੈਗੀ ਆ, ਉਹ ਤੇ ਟਾਈਮ ਪਾਸ ਕਰ ਲਾਂਗੇ। ਹੁਣ ਤੱਕ ਬੰਟੂ ਦੀ ਜ਼ਮੀਨ ਤੇ ਟਾਈਮ ਪਾਸ ਕਰਦੇ ਆ।
ਉਹ ਬੰਟੂ ਦੀ ਜ਼ਮੀਨ ਤੇ ਤਾਂ ਨਹੀਂ ਕਰਦੇ, ਵੰਡ ਕੇ ਬਰਾਬਰ ਇੱਥੇ ਬੰਜ ਕੱਢ ਦੂਆ, ਕਿਸੇ ਨੂੰ ਹੋਰ ਨੂੰ ਬੇਇੱਜ਼ਤੀ ਕਰਤੀ ਇੱਥੇ, ਇਹਦੇ ਕੀ ਕਰ ਲੇਂਗੀ ਫਿਰ ਤੂੰ?
ਆਏ ਕਿਵੇਂ ਵੇਚ ਦੂਗਾ?
ਆਹ, ਤੈਨੂੰ ਕੀ ਪਤਾ ਐ ਕੀ ਪਤਾ ਹੁੰਦਾ ਕਿਸੇ ਦਾ?
ਫੇ ਦੋਨੋਂ ਭਾਈ ਇੱਕੋ ਜਿਹਾ, ਤੁਸੀਂ ਤਾਂ ਐ ਲੱਪੜ ਲੈ ਲੈ ਕੇ ਆਉਣਾ, ਪਤਾ ਨਹੀਂ ਕੀ ਅੱਗ ਖਾਂਦੇ ਹੋ ਤੁਸੀਂ। ਤਾਈਓ ਤਾਂ ਤੁਹਾਨੂੰ ਬੁਲਾਉਣ ਨੂੰ ਜੀ ਨਹੀਂ ਕਰਦਾ।
ਅੱਗ ਖਾਨੇ ਕੀ ਨਹੀਂ ਕਰਦਾ। ਚੰਗੀ ਦੇਣ ਦਾ ਫਾਇਦਾ ਹੋਰ ਹੀ ਸਾਰਾ ਦਿਨ ਛੋਲੀਆਂ ਛੱਡੀ ਜਾਊਗੀ ਵੀ।
ਤੈਨੂੰ ਤਾਂ ਚੰਗੀ ਮੱਤ ਵੀ ਨਹੀਂ ਦੇਣ ਦਾ ਫਾਇਦਾ।
ਚੱਲ ਠੀਕ ਆ, ਜਿਹੋ ਜਿਹੀ ਕੋਈ ਮੱਤ ਦੇਣੀ ਹੁੰਦੀ ਉਹੋ ਜਿਹੀ ਦੇਈ ਜਾਂਦੀ ਆ ਤੂੰ। ਮੇਰਾ ਕਿਹੜਾ ਜੀ ਨਹੀਂ ਕਰਦਾ। ਚੱਲ ਕਿ ਹਾਂ ਗੱਲਾਂ ਵੀ ਨਹੀਂ ਬਣਨੀਆਂ ਚਾਹੀਦੀਆਂ ਨਾ। ਚੱਲ ਯਾਰ, ਜੇ ਕੋਈ ਕਿਰਾਏ ਤੇ ਲੈਂਦੀ ਏ, ਉਹ ਕਿਹੜਾ ਘਰੇ ਵੜਦਾ ਬੰਦਾ, ਫਿਰ 1000 ਰੁਪਈਆ ਆਇਆ ਕਰੂਗਾ, ਸਹਾਰੇ ਹੀ ਲੱਗਿਆ ਕਰੂਗਾ। ਚੱਲ ਬਿਠਾ ਲੈਨੇ ਉਹਦੇ ਕਮਰੇ 'ਚ। ਚੱਲ ਕੋਈ ਇਹਨਾਂ ਨੂੰ ਕਹਿਣਾ ਵੀ ਬਿਠਾ ਲਾ ਉਹਨੂੰ। ਚੱਲ ਯਾਰ, ਕਿਆਰਾ ਦੇਖ ਕੇ ਆਵਾਂ।
ਆ ਜਾਓ।
ਤੁਸੀਂ ਬੜੇ ਜਲਦੀ ਆ ਗਏ।
ਜਲਦੀ ਤਾਂ ਆਇਆ ਨਾ ਜੀ ਵੀ ਮੈਂ ਹਜੇ ਗਈ ਨਹੀਂ ਸੀਗੀ।
ਅੱਛਾ।
ਹਾਂਜੀ, ਉਹ ਜਿਹੜੀ ਤੁਹਾਡੇ ਪਿੰਡ ਦੀ ਕੁੜੀ ਮੈਂ ਤੁਹਾਨੂੰ ਦੱਸਿਆ ਹੈਗਾ, ਤੇ ਫਿਰ ਮੈਂ ਉਹਨਾਂ ਦੇ ਘਰੇ ਹੀ ਸੀਗੀ ਹਜੇ। ਉਹ ਕਹਿੰਦੀ ਸੀ ਅੱਜ ਦਾ ਦਿਨ ਤੂੰ ਰਹਿ ਪਾ ਤੇ ਵੀ ਕੱਲ ਨੂੰ ਵਗ ਜੀ।
ਅੱਛਾ ਅੱਛਾ।
ਮੈਂ ਕਿਹਾ ਚੱਲ ਨਾਲੇ ਮੇਰੇ ਰੂਮ ਦਾ ਹੱਲ ਹੋ ਜੂ। ਆਹ ਤੁਸੀਂ ਵਧੀਆ ਕੀਤਾ ਦੀਦੀ ਜਿਹੜਾ ਤੁਸੀਂ ਅੱਜ ਹੀ ਮੈਨੂੰ ਫੋਨ ਕਰ ਲਿਆ, ਨਹੀਂ ਫਿਰ ਮੈਂ ਤਾਂ ਕੱਲ ਨੂੰ ਆਉਣਾ ਸੀ।
ਨਹੀਂ, ਆ ਵੇਖੋ, ਆਹ ਰੂਮ ਹੈ ਸਾਡਾ। ਕਿਵੇਂ ਲੱਗਿਆ ਤੁਹਾਨੂੰ ਰੂਮ?
ਰੂਮ ਤਾਂ ਠੀਕ ਹੈ ਜੀ, ਆ ਬੈੱਡ ਵਗੈਰਾ ਸੋਫਾ ਹੀ ਪਿਆ ਰੂ ਜੀ ਸਾਰਾ ਕੁਛ?
ਹਾਂ, ਇਹ ਸਾਰਾ ਕੁਛ ਆਈ ਪਿਆ ਰਹੂਗਾ।
ਠੀਕ ਹੈ ਜੀ ਫਿਰ ਤਾਂ। ਤੇ ਦੀਦੀ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ, ਕਰੋ।
ਤੁਸੀਂ ਕਹਿੰਦੇ ਸੀ ਨਾ ਰੈਂਟ ਦਾ ਵੀ 10,000 ਲਵਾਂਗੇ, ਦੇਖੋ 10,000 ਤਾਂ ਬਾਹਲਾ ਜੀ।
ਵੇਖੋ, ਹੁਣ ਖਰਚੇ ਹੀ ਇੰਨੇ ਆ, ਤੁਹਾਨੂੰ ਪਤਾ ਬਿਜਲੀ ਦਾ ਬਿੱਲ ਹੋ ਗਿਆ, ਭਾਵੇਂ ਦੀ 600 ਯੂਨਿਟ ਮਾਫ ਹੀ ਕਰਤੀ ਤਾਂ ਵੀ ਨਾ ਵੱਧ ਮੱਚ ਜਾਂਦੀਆਂ, ਤੇ ਬਿੱਲ ਤਾਂ ਫਿਰ ਜੇ ਇੱਕ ਦੋ ਉੱਪਰ ਮੱਚੀਆਂ ਤਾਂ ਵੀ ਉਨਾ ਹੀ ਆਉਂਦਾ। ਵੀ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ।
ਤੁਸੀਂ ਖਾਣਾ ਵੀ ਵਿੱਚ ਹੀ ਦਿਓਗੇ ਜੀ?
ਹਾਂ, ਖਾਣਾ ਵੀ ਵਿੱਚ ਹੀ ਦੇਵਾਂਗੇ।
ਅੱਛਾ ਦੀਦੀ, ਮੈਂ ਤੁਹਾਨੂੰ ਰਿਕੁਐਸਟ ਹੀ ਕਰਦੀ ਸੀ ਵੀ ਕੋਈ ਗੱਲ ਨਹੀਂ, ਤੁਸੀਂ ਨਾ ਮੈਥੋਂ 8,000 ਲੈ ਲਿਆ ਕਰੋ, 10 ਨਾ ਮੈਥੋਂ ਦਿੱਤਾ ਨਹੀਂ ਜਾਣਾ ਕਿਉਂਕਿ ਮੇਰੀ ਤਨਖਾਹ ਵੀ 16,000 ਕੁ ਹੀ ਹੈ।
ਅੱਛਾ।
ਹਾਂਜੀ, ਵੀ ਮੇਰੇ ਆਪਦੇ ਵੀ ਖਰਚੇ ਹੁੰਦੇ ਆ, ਤੁਹਾਨੂੰ ਪਤਾ ਕੁਛ ਉਹ 'ਚ ਵੀ ਬਚਾਉਣਾ ਹੁੰਦਾ ਹੈ ਨਾ।
ਉਹ ਪਰ ਆਏ ਆ, ਚੱਲ ਕੋਈ ਨਾ, ਵੀ ਤੁਸੀਂ ਕਹਿੰਦੇ ਹੋ ਵੀ ਤੁਹਾਡੀ ਤਨਖਾਹ ਇੰਨੀ ਕੁ ਹੈ ਤੇ ਪਰ ਤੁਸੀਂ ਟਿਊਸ਼ਨ ਵੀ ਰੱਖ ਲਿਓ, ਪੈਸੇ ਐਕਸਟਰਾ ਇਕੱਠੇ ਕਰ ਲਿਆ ਕਰੋ, ਕੋਈ ਐਂ ਕੋਈ ਦਿੱਕਤ ਵਾਲੀ ਗੱਲ ਨਹੀਂ, ਬੱਚੇ ਵਾਧੂ ਇਕੱਠੇ ਕਰ ਦੂੰਗੀ ਮੈਂ।
ਚਲੋ ਉਹ ਤਾਂ ਜੀ ਦੇਖੋ ਬਾਅਦ ਦੀ ਗੱਲ ਆ ਹਨਾ, ਜੇ ਕੋਈ ਟਿਊਸ਼ਨ ਵਗੈਰਾ ਰਹੂਗਾ ਫਿਰ ਆਪਾਂ ਉਹੋ ਜਿਹਾ ਕਰ ਲਾਂਗੇ। ਕੇਰਾਂ ਮੈਂ ਤਾਂ ਇਹ ਕਹਿੰਦੀ ਸੀ ਜੇ ਤੁਸੀਂ 8,000 ਕਹਿੰਦੇ, ਮੈਂ ਜੇ ਬਾਹਲਾ ਕਹਿੰਦੇ ਨਾ 3 ਮਹੀਨਿਆਂ ਦਾ ਐਡਵਾਂਸ ਦੇ ਦੂੰਗੀ ਤੁਹਾਨੂੰ।
ਅੱਛਾ।
ਹਾਂਜੀ।
ਚੱਲ ਕੋਈ ਨਾ, ਕੋਈ ਨਾ, ਕੀ 100 ਵੱਧ ਕੀ 100 ਘੱਟ ਕੀ, ਕੋਈ ਨਾ, ਆਪਾਂ 8000 ਚ ਕਰ ਲਾਂਗੇ।
ਤੇ ਚਲੋ ਇਹ ਤਾਂ ਦੀਦੀ ਆਪਣੀ ਹੋ ਗਈ ਗੱਲ। ਤੇ ਦੂਜੀ ਗੱਲ ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਨੂੰ ਵਾਸ਼ਰੂਮ ਵਗੈਰਾ ਨਹੀਂ ਦਿਸ ਰਿਹਾ, ਉਹ ਕਿੱਧਰ ਆ?
ਉਹ ਤੁਸੀਂ ਆਹ ਵਾਲਾ ਗੇਟ ਖੋਲ ਕੇ ਨਾ ਪਿਛਲੀ ਸਾਈਡ ਹੈ।
ਮੈਨੂੰ ਨਾ ਸੈਪਰੇਟ ਚਾਹੀਦਾ ਸੀਗਾ ਵਾਸ਼ਰੂਮ ਵਗੈਰਾ, ਵੀ ਉਹ 'ਚ ਹੀ ਫੈਮਿਲੀ ਜਾਵੇ, ਉਹ 'ਚ ਹੀ ਮੈਂ ਹਨਾ, ਇਹ ਚੰਗਾ ਜਿਹਾ ਨਹੀਂ ਲੱਗਦਾ ਹੈਗਾ।
ਨਹੀਂ, ਅਲੱਗ ਹੈ।
ਅੱਛਾ ਅਲੱਗ ਹੈ ਜੀ, ਠੀਕ ਹੈ ਜੀ ਫਿਰ ਤਾਂ ਹਨਾ।
ਅਲੱਗ ਹੈ।
ਕਈ ਵਾਰ ਹੁਣ ਤੁਹਾਡੇ ਹਸਬੈਂਡ ਇਹਨਾਂ ਨੇ ਜਾਣਾ ਹੋਊ, ਉੱਧਰੋਂ ਮੈਂ ਅੰਦਰ ਹੋਵਾਂ, ਫਿਰ ਉਹ ਚੰਗਾ ਜਿਹਾ ਨਹੀਂ ਲੱਗਦਾ।
ਬਾਕੀ ਤੁਹਾਡਾ ਟਾਈਮ ਹੀ ਨਹੀਂ ਮੈਚ ਕਰਦਾ ਉਹਨਾਂ ਨਾਲ, ਉਹ ਤਾਂ ਤੜਕੇ 4 ਵਜੇ ਉੱਠ ਕੇ ਹੀ ਜਾ ਆਉਂਦੇ ਆ। ਬਾਕੀ ਤੁਸੀਂ ਆਏ ਆ ਦਿਨ ਚੜ੍ਹੇ ਉੱਠਦੇ ਹੋ।
ਠੀਕ ਹੈ ਜੀ, ਠੀਕ ਹੈ। ਦਿਨ ਚੜ੍ਹੇ ਤਾਂ ਦੀਦੀ ਫਿਰ ਮੈਂ ਵੀ ਆਖਰ ਨੂੰ 8 ਕੁ ਵਜੇ ਦਿਨ ਤੇ ਜਾਣਾ ਹੀ ਹੁੰਦਾ ਹਨਾ, ਤੁਹਾਨੂੰ ਪਤਾ ਗਰਮੀ ਆ ਹੁਣ 7 ਵਜੇ ਹੀ ਸਕੂਲ ਖੋਲ੍ਹ ਜਾਂਦੇ ਆ।
ਹਾਂ, ਇਹ ਤਾਂ ਹੈ।
ਹਾਂਜੀ।
ਬਸ ਕੋਈ ਨਾ, ਤੁਸੀਂ ਕਿਸੇ ਗੱਲ ਦੀ ਦਿੱਕਤ ਨਾ ਕਰੋ, ਵੀ ਜੇ ਤੁਹਾਨੂੰ ਕੋਈ ਹੋਰ ਤਕਲੀਫ ਹੈ ਤਾਂ ਸਾਨੂੰ ਉਹ ਦੱਸ ਸਕਦੇ ਹੋ। ਬਾਕੀ ਵੀ ਮਾਹੌਲ ਤੁਹਾਡੇ ਲਈ ਵਧੀਆ।
ਚਲੋ ਉਹ ਤਾਂ ਠੀਕ ਹੈ ਜੀ। ਮੈਂ ਤੁਹਾਨੂੰ ਪੁੱਛਦੀ ਸੀ ਵੀ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਫੈਮਿਲੀ 'ਚ ਤਾਂ ਵੇਖੋ ਦੋ ਬੱਚੇ ਆਪਣੇ, ਗੁੜੀਆ ਇੱਕ ਮੁੰਡਾ, ਤੇ ਬਾਕੀ ਤੇਰਾ ਵੀਰਾ ਤੇ ਇੱਕ ਲਾਦੜੂ ਫਾਦੜੂ ਆ।
ਅੱਛਾ ਜੀ, ਠੀਕ ਹੈ ਜੀ। ਲਾਦੜੂ ਫਾਦੜੂ ਨਹੀਂ, ਇਹ ਕੀ ਹੁੰਦਾ?
ਉਹ ਬਸ ਲਾਦੜੂ ਫਾਦੜੂ ਹੀ ਹੁੰਦਾ ਹੈ।
ਚਲੋ ਕੁਛ ਵੀ ਹੋਵੇ ਵਟ ਐਵਰ ਹਨਾ, ਮੈਂ ਇਹ ਚੀਜ਼ਾਂ ਤੋਂ ਤਾਂ ਕੀ ਲੈਣਾ ਦੇਣਾ। ਤੇ ਚਲੋ ਫਿਰ ਬੱਚਿਆਂ ਨੂੰ ਤੁਹਾਡੇ ਕਿਹੜੀ ਕਿਹੜੀ ਕਲਾਸ ਪੜ੍ਹਦੇ ਆ?
ਬੇਟਾ ਤਾਂ ਮੇਰਾ ਪੜ੍ਹਦਾ ਹੈ ਵੀ 9th 'ਚ, ਗੁੜੀਆ ਪਲੱਸ 1 'ਚ ਹੈ।
ਚਲੋ ਦੋ ਤਾਂ ਇਹੀ ਮੈਂ ਲਾ ਲੂੰਗੀ ਟਿਊਸ਼ਨ ਹਨਾ, ਤੇ ਬਾਕੀ ਹੋਰ ਬੱਚੇ ਤੁਸੀਂ ਪੁੱਛ ਲਿਓ।
ਹਾਂ।
ਤੇ ਬਾਕੀ ਦੀਦੀ ਫਿਰ ਮੈਨੂੰ ਹੋਰ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈਗੀ ਇੱਥੇ?
ਨਾ ਨਾ, ਦਿੱਕਤ ਵਾਲੀ ਕੋਈ ਗੱਲ ਨਹੀਂ।
ਵੀ ਕੱਲ੍ਹ ਨੂੰ ਕੋਈ ਤੁਹਾਡੇ ਸੱਸ ਸਹੁਰਾ ਵਗੈਰਾ ਹੈਗੇ ਆ? ਤੇ ਅੱਛਾ, ਬਾਹਰ ਗਏ ਹੋਏ ਆ।
ਨਹੀਂ, ਉਹ ਤਾਂ ਬਾਹਰ ਗਏ ਹੋਏ ਆ, ਉਹ ਇੱਥੇ ਨਹੀਂ ਰਹਿੰਦੇ, ਉਹ ਬਾਹਰ ਹੀ।
ਉਹ ਮੰਨ ਲਓ ਕੱਲ੍ਹ ਨੂੰ ਆ ਜਾਣ ਹਨਾ, ਮੈਂ ਹੁਣ 3 ਮਹੀਨੇ ਤਾਂ ਪੱਕਾ ਹੀ ਰਹੂੰਗੀ, ਉਦੋਂ ਬਾਅਦ ਵੀ ਚੱਲ ਦੇਖ ਲੂੰਗੀ, ਜੇ ਮੇਰੀ ਪੋਸਟ ਇੱਥੇ ਰਹੀ ਤਾਂ ਮੈਨੂੰ ਇੱਥੇ ਹੀ ਰਹਿਣਾ ਹੋਊਗਾ। ਤੁਹਾਨੂੰ ਪਤਾ ਤਾਂ ਛੇਤੀ ਚੇਂਜ ਹੁੰਦੀ ਨਹੀਂ ਹੈਗੀ। ਤੇ ਵੀ ਤੁਹਾਡੇ ਸੱਸ ਸਹੁਰਾ ਆ ਜਾਣ ਤੇ ਫਿਰ ਮੈਨੂੰ ਬੋਲਣ ਕਿ ਨਹੀਂ ਕਿਰਾਏ ਤੇ ਦਿੰਦੀ ਹੋ ਤੁਸੀਂ ਕਮਰਾ?
ਨਹੀਂ ਨਹੀਂ, ਉਹ ਫਿਰ ਇੱਥੇ ਨਹੀਂ ਰਹਿੰਦੇ ਪਿੰਡ, ਉਹ ਫਿਰ ਸ਼ਹਿਰ 'ਚ ਹੀ ਰਹਿੰਦੇ ਆ, ਕਿਉਂਕਿ ਇੱਥੋਂ ਪਿੰਡ ਵਾਲਾ ਮਾਹੌਲ ਉਹਨਾਂ ਨੂੰ ਸ਼ੂਟ ਨਹੀਂ ਕਰਦਾ।
ਅੱਛਾ, ਗੱਲ ਤਾਂ ਤੁਹਾਡੀ ਵੀ ਸਹੀ ਹੈ ਹਨਾ, ਜਿਹੜੇ ਬਾਹਰਲੀ ਕੰਟਰੀ 'ਚ ਇੰਨੀ ਜ਼ਿਆਦਾ ਕਲੀਨਿੰਗ ਸਫਾਈ ਹੁੰਦੀ ਆ, ਉਹ ਆਪਣੇ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਹੈ ਨਹੀਂ ਗੀ।
ਹਾਂ
ਬਾਕੀ ਤੁਹਾਡਾ ਤਾਂ ਖੇਤਾਂ ਜਿਹਾ 'ਚ ਆ ਗਿਆ ਏਰੀਆ ਹਨਾ।
ਹਾਂ, ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਆਥਣੇ ਬੀਂਡੇ ਬੂੰਡੇ ਬੋਲਦੇ ਆ, ਮੱਛਰ, ਤੁਹਾਨੂੰ ਪਤਾ ਹੀ ਆ, ਬਾਹਲਾ ਕੁਛ ਹੁੰਦਾ।
ਹਾਂਜੀ ਹਾਂਜੀ, ਤਕਲੀਫ ਹੋ ਜਾਂਦੀ ਹੈ ਉਹਨਾਂ ਨੂੰ।
ਹਾਂ।
ਚਲੋ ਕੋਈ ਨਹੀਂ ਦੀਦੀ, ਫਿਰ ਮੈਂ ਜਾਂਦੀ ਹਾਂ ਹੈ, ਤੇ ਬਾਹਲਾ ਸਮਾਂ ਨਹੀਂ ਤੁਹਾਡਾ ਲੈਂਦੀ ਹੈਗੀ, ਕਿਉਂ ਮੈਨੂੰ ਵੀ ਐ ਲੇਟ ਹੋ ਜੂ।
ਅੱਛਾ, ਤੇ ਬਾਕੀ ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਦੇ ਪੇਪਰ ਜਿਹੜੇ ਉਹ ਤੁਸੀਂ ਸਾਰੇ ਤਿਆਰ ਕਰਕੇ ਲਿਆਇਓ।
ਆਧਾਰ ਕਾਰਡ ਵਗੈਰਾ ਜੀ?
ਹਾਂ।
ਹਾਂਜੀ, ਉਹ ਮੈਂ ਦੇ ਦੂੰਗੀ, ਉਹ ਕੋਈ ਦਿੱਕਤ ਨਹੀਂ ਹੈਗੀ। ਮੇਰੇ ਵੱਲੋਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਬਸ ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਤੁਹਾਡੇ ਵੱਲੋਂ ਵੀ ਮੈਨੂੰ ਕੋਈ ਪ੍ਰੋਬਲਮ ਨਾ ਆਵੇ ਹੈ ਨਾ।
ਨਹੀਂ ਨਹੀਂ, ਸਾਡੇ ਵੱਲੋਂ ਤਾਂ ਨਹੀਂ ਆਉਂਦੀ ਤੁਹਾਨੂੰ, ਕਿਉਂਕਿ ਸਾਨੂੰ ਆਏਂ ਆ ਨਾ ਵੀ ਹੁਣ ਜਿਹੜਾ ਵੀ ਕੋਈ ਅਸੀਂ ਨਵਾਂ ਬੰਦਾ ਆਉਂਦਾ ਆਪਾਂ ਵੀ ਸਰਕਾਰ ਵੱਲੋਂ ਵੀ ਐਲਾਨ ਹੈ ਵੀ ਉਹ ਬੰਦੇ ਦੇ ਪੂਰੇ ਪ੍ਰੂਫ ਰੱਖਣੇ।
ਹਾਂਜੀ। ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਜਾਇਜ਼ ਗੱਲ ਆ।
ਆਪਣੇ ਥਾਣਾ ਚੌੜਕਿਆਂ 'ਚ ਵੀ ਅਸੀਂ ਦੱਸ ਸਕਦੇ ਹਾਂ ਵੀ ਸਾਡੇ ਘਰੇ ਆਹ ਵੀ ਕਿਰਾਏਦਾਰ ਰਹਿੰਦਾ।
ਕੋਈ ਗੱਲ ਨਹੀਂ ਜੀ, ਉਹ ਤਾਂ ਜਾਇਜ਼ ਗੱਲ ਆ। ਚਲੋ ਫਿਰ ਮੈਂ ਜਾਂਦੀ ਸੀ, ਫਿਰ ਮੈਂ ਅਮਨ ਨੂੰ ਵੀ ਕਹਿੰਦੀ ਹਾਂ, ਫਿਰ ਮੈਂ ਪਿੰਡ ਹੀ ਵਗ ਜੂੰਗੀ, ਕੱਲ੍ਹ ਨੂੰ ਸਮਾਨ ਲੈ ਕੇ ਆ ਜਾਊਂਗੀ।
ਨਹੀਂ, ਤੁਸੀਂ ਪਹਿਲਾਂ ਵੀ ਮੈਂ ਤੁਹਾਨੂੰ ਵੇਖੋ ਚਾਹ ਪਾਣੀ ਨਹੀਂ ਪੁੱਛਿਆ, ਆ ਜਾਓ ਆਪਾਂ ਵੀ ਉੱਧਰ ਡਰਾਇੰਗ ਰੂਮ 'ਚ ਬਹਿੰਦੇ ਹਾਂ, ਤੁਹਾਨੂੰ ਚਾਹ ਪਾਣੀ ਪਿਆਉਂਦੇ ਹਾਂ।
ਚਲੋ ਆ ਜਾਓ ਦੀਦੀ।
ਹਾਂਜੀ।
ਲੈ, ਮੈਂ ਤਾਂ ਐਵੇਂ ਹੀ ਕਹਿ ਤਾ ਦੀਦੀ ਨੂੰ ਵੀ ਚੱਲ ਮੈਂ ਕੱਲ੍ਹ ਨੂੰ ਆ ਜਾਊਂਗੀ। ਹਾਏ, ਮੈਂ ਕੱਲ੍ਹ ਦਾ ਨਹੀਂ ਕਹਿਣਾ ਸੀ, ਕਿਉਂਕਿ ਅਮਨ ਕੇ ਘਰੇ ਵੀ ਕਲੇਸ਼ ਜਿਹਾ ਪਿਆ ਪਿਆ। ਤਾਂ ਮੈਂ ਐਂ ਕਰਦੀ ਹਾਂ, ਜਾ ਕੇ ਨਾ ਬੈਗ ਚੱਕ ਹੀ ਲਿਆਉਣੀ ਆ, ਅੱਜ ਹੀ ਆ ਜਾਂਦੀ ਹਾਂ। ਚੱਲ
ਲੈ, ਨੀਰਾ ਤਾਂ ਆ ਕੇ ਪਾਉਣੀ ਹੈ। ਚੱਲ ਹੁਣ ਤਾਂ ਉਹ ਮਹੀਨਾ ਨਹੀਂ ਆਉਂਦਾ, ਮਹੀਨੇ ਦੀ ਹੋ ਗਈ ਉਹਦੀ ਨਿਸ਼ਾ, ਮੈਨੂੰ ਪਤਾ ਹੀ ਹੈ। ਤੇ ਐਂ ਕਰਦੀ ਹਾਂ, ਮੌਸਮ ਜਿਹਾ ਬਾਹਲਾ ਖਰਾਬ ਹੈ, ਪਾਥੀਆਂ ਚੱਕ ਲਿਆਉਣੀ ਹੈ ਨਾ, ਨੀਰਾ ਤਾਂ ਆ ਕੇ ਪਾਇਆ ਜਾਊਗਾ। ਚੱਲ।
ਆਹ ਕਿਹੜਾ ਪੁਰਜਾ ਤੁਰਿਆ ਹੁੰਦਾ, ਬੁਲਾ ਹੀ ਲੈਨੇ ਆ।
ਚੱਲ ਜਾਵਾਂ, ਚੱਲ ਚੱਲ।
ਸਤਿ ਸ੍ਰੀ ਅਕਾਲ ਜੀ।
ਕਿਉਂ ਸਤਿ ਸ਼੍ਰੀ ਅਕਾਲ ਨੂੰ ਮੈਂ ਤੇਰੀ ਕੌਣ ਲੱਗਦੀ ਹੈਗੀ? ਜਾਣ ਨਾ ਪਹਿਚਾਣੂ ਹੀ ਸਤਿ ਸ਼੍ਰੀ ਅਕਾਲ ਨਾ ਬੁਲਾਈ ਜਾਂਦਾ।
ਉਹ ਮੈਂ ਕਿਹਾ ਗਰਮੀ ਇੰਨੀ ਆ, ਛੱਡ ਆਉਣੇ ਆ।
ਛੱਡ ਆਉਣੀ ਆ ਨਾ, ਛੱਡ ਕੇ ਆਉਣ ਨੂੰ ਤਾਂ ਐ ਕਰਦਾ ਜਿਵੇਂ ਥਾਰ ਦੇ ਉੱਤੇ ਬੈਠਾ ਹੁੰਨਾ।
ਉਹ ਕੋਈ ਗੱਲ ਨਹੀਂ, ਤੁਸੀਂ ਹਾਂ ਤਾਂ ਕਰੋ ਸੋਹਣਿਓ, ਥਾਰ ਲਿਆਉਣੇ ਆ।
ਬਸ ਬਸ, ਮੇਰੇ ਨਾਲ ਨਾ ਜ਼ਿਆਦਾ ਬਕਵਾਸ ਨਾ ਕਰ, ਮੈਂ ਪੈਦਲ ਜਾ ਸਕਦੀ ਹੈਗੀ, ਐਡੀ ਨਹੀਂ ਗੱਲ ਹੈਗੀ।
ਉਹ ਮੈਂ ਤਾਂ ਐਂ ਕਹਿੰਦਾ ਸੀ ਕੱਲੀ ਕਹਿਰੀ ਵਾਹਣ ਦਾ ਹੈਗਾ, ਕੋਈ ਕੁੱਤਾ ਕੱਤਾ ਮਗਰ ਪੈ ਜਾਊਗਾ, ਉੱਥੋਂ ਤੱਕ ਨਾਲ ਵਗ ਜਾਣਾ।
ਤੂੰ ਕਿਹੜਾ ਕੁੱਤਿਆਂ ਨਾਲੋਂ ਘੱਟ ਆ? ਨਾ ਨਾ, ਬਸ ਲੋੜ ਨਹੀਂ ਹੈਗੀ ਮੈਨੂੰ।
ਕੀ? ਚਲੋ ਭਾਈ ਮਰਜ਼ੀ ਆ, ਐਟੀਟਿਊਡ ਬੜਾ ਤੁਹਾਡੇ 'ਚ ਵੈਸੇ।
ਚੱਲ ਚੱਲ ਜਾ, ਦਫਾ ਹੋ, ਜਾਣ ਨਹੀਂ ਪਹਿਚਾਣ ਨਹੀਂ, ਗੱਲ ਪਈ ਜਾਂਦਾ ਮੇਰੇ ਤੋਂ।
ਉਹ ਚੱਲ ਚੱਲ ਚੰਗਾ। ਪਿੰਡ ਦੀ ਤਾਂ ਹੈ ਨਹੀਂ। ਚੱਲ ਕੋਈ ਨਾ, ਬੜਾ ਨਖਰਾ ਜਿਹਾ ਦਿਖਾਉਂਦੀ ਆ, ਕਰ ਲਾਂਗੇ ਪਤਾ ਕੌਣ ਆ। ਚੱਲ ਘਰੇ ਚੱਲੀਏ ਪਹਿਲਾਂ।
ਹਾਏ, ਗਰਮੀ ਵਾਲੀ ਸੀ ਹੈ। ਆਹਾ, ਇੱਥੇ ਇਹ ਕਮਰੇ 'ਚ ਕੀ ਕਰਦਾ? ਹੈਲੋ,
ਨਾ ਤੂੰ
ਇਹ ਗੱਲ ਤਾਂ ਮੈਂ ਤੈਨੂੰ ਕਹਿਣ ਵਾਲੀ ਸੀ ਵੀ ਤੂੰ ਇੱਥੇ ਕਿਵੇਂ? ਅੱਛਾ, ਮੇਰਾ ਮਗਰਾ ਕਰਦਾ ਕਰਦਾ ਹੁਣ ਤੂੰ ਇੱਥੇ ਤੱਕ ਆ ਗਿਆ। ਗੱਲ ਸੁਣ ਮੇਰੀ, ਖੜਾ ਹੋ ਤੇ ਬਾਹਰ ਤੁਰਦਾ ਲੱਗ।
ਕਿਉਂ ਤੁਰਦਾ ਲੱਗਾ? ਲੱਗਦਾ ਤੈਨੂੰ ਕੋਈ ਗਲਤਫਹਿਮੀ ਹੋ ਗਈ ਐ।
ਮੈਨੂੰ ਕੋਈ ਗਲਤਫਹਿਮੀ ਨਹੀਂ ਹੋਈ ਹੈਗੀ, ਗਲਤਫਹਿਮੀ ਤੁਹਾਨੂੰ ਹੋਈ ਆ। ਜੇ ਰੈਂਟ ਤੇ ਰੂਮ ਲੈਣਾ ਨਾ, ਕਿਤੇ ਹੋਰ ਜਾ ਕੇ ਲੱਭ, ਇੱਥੇ ਨਹੀਂ। ਇਹ ਤਾਂ ਮੈਂ ਲੈ ਲਿਆ।
ਉਹ ਬਸ ਬਸ ਰਹਿਣ ਦੇ, ਸੋਹਣਾ ਮੁੰਡਾ ਦੇਖਿਆ ਨਹੀਂ ਤੇ ਮਗਰਾ ਕਰਕੇ ਮਗਰ ਹੀ ਆ ਗਈ ਐ।
ਹਾਏ ਵੇ ਮੇਰਾ ਰੱਬਾ, ਕਿਹਦੇ ਨਾਲ ਵਾਹ ਪੈ ਗਿਆ ਬਦਤਮੀਜ਼ ਜਿਹੇ ਨਾਲ। ਮੇਰੀ ਗੱਲ ਸੁਣ ਲੈ, ਮੈਂ ਰੈਂਟ ਤੇ ਲੈਤਾ, ਮੈਂ ਹੁਣ ਇਸ ਰੂਮ ਦੀ ਮਾਲਕਣ ਆ, ਠੀਕ ਹੈ? ਚੱਲ ਚੱਲ, ਤੁਰਦਾ ਲੱਗ ਇੱਥੋਂ।
ਮੇਰੀ ਗੱਲ ਸੁਣ, ਮੈਂ ਇਸ ਘਰ ਦਾ ਮਾਲਕ ਆ।
ਘਰ ਦਾ ਮਾਲਕ?
ਹਾਂ।
ਪਰ ਦੀਦੀ ਨੇ ਤਾਂ ਮੈਨੂੰ ਦੱਸਿਆ ਸੀ ਦੋ ਜੀ ਉਹ ਆ ਤੇ ਦੋ ਉਹਨਾਂ ਦੇ ਬੱਚੇ, ਕਿਤੇ ਤੂੰ ਉਹ ਤਾਂ ਨਹੀਂਗਾ ਲਾਦੜੂ ਫਾਦੜੂ?
ਕੀ? ਕਿਹੜਾ ਲਾਦੜੂ ਫਾਦੜੂ? ਕਿਹਨੇ ਕਿਹਾ ਵੀ ਮੈਂ ਲਾਦੜੂ ਫਾਦੜੂ ਆ?
ਮੈਨੂੰ ਤਾਂ ਕੀ ਪਤਾ, ਹੁਣ ਮੈਨੂੰ ਤਾਂ ਦੀਦੀ ਨੇ ਕਿਹਾ ਜਿਹੜੇ ਘਰ ਦੇ ਮਾਲਕ ਆ।
ਅੱਛਾ ਅੱਛਾ, ਭਾਬੀ ਨੇ ਝੂਠ ਬੋਲਿਆ। ਮੈਂ ਦਿਓਰ ਆ ਉਹਦਾ ਤੇ ਆਹ ਕਮਰਾ ਮੇਰਾ ਤੇ ਆ ਵੈਸੇ ਮੈਂ ਸਾਰੇ ਘਰ ਦਾ ਹੀ ਮਾਲਕ ਆ।
ਅੱਛਾ, ਇਹ ਗੱਲ ਆ।
ਹਾਂ।
ਜੇ ਤੂੰ ਇਸ ਘਰ ਦਾ ਮਾਲਕ ਆ ਨਾ, ਤਾਂ ਮੈਂ ਇੱਥੇ ਮਿੰਟ ਵੀ ਨਹੀਂ ਰਹਿੰਦੀ, ਮੈਨੂੰ ਪਤਾ ਨਹੀਂ ਸੀਗਾ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ ਮੈਡਮ, ਬੈਠੋ ਬੈਠੋ ਬੈਠੋ, ਤੁਸੀਂ ਮੇਰੀ ਗੱਲ ਤਾਂ ਸੁਣੋ।
ਬਸ ਬਸ, ਮੈਂ ਤਾਂ ਜਾਣੀ ਹੈਗੀ, ਮੈਂ ਰਹਿਣਾ ਨਹੀਂ ਹੈਗਾ ਇੱਥੇ। ਨਾ ਬਸ ਬਸ, ਮੈਂ ਨਹੀਂ ਬਹਿਣਾ ਹੈਗਾ ਤੇਰੇ ਕੋਲੇ।
ਉਹ ਨਹੀਂ ਨਹੀਂ, ਤੁਸੀਂ ਆਓ ਇੱਕ ਮਿੰਟ ਠੰਡੇ।
ਫਿਰ ਹੋਰ ਦੂਰ ਹੋ ਥੋੜਾ ਜਿਹਾ।
ਉਹ ਲੈ ਆ।
ਹਾਂ, ਦੱਸ ਮੈਨੂੰ ਡਿਟੇਲ ਦੇ ਵਿੱਚ, ਮੈਂ ਤਾਂ ਮਸਾਂ ਰੂਮ ਲੱਭਿਆ, ਠੀਕ ਆ? ਖਾਲੀ ਕਰ ਇਹਨੂੰ,
ਓਹੋ, ਮੇਰੀ ਗੱਲ ਤਾਂ ਸੁਣੋ ਤੁਸੀਂ। ਹੁਣ ਤੁਸੀਂ ਦੱਸੋ।
ਹੱਥ ਪਰੇ ਇਹਨੂੰ ਰੱਖ ਮਾੜਾ ਜਿਹਾ।
ਅੱਛਾ ਅੱਛਾ, ਕੋਈ ਗੱਲ ਨਹੀਂ। ਹੁਣ ਤੁਸੀਂ ਦੱਸੋ ਆਪਦੇ ਬਾਰੇ। ਕਈ ਵਾਰੀ ਕੋਈ ਗਲਤ ਫਹਿਮੀ ਹੋ ਜਾਂਦੀ ਹੁੰਦੀ ਹੈ। ਮੈਂ ਤੁਹਾਨੂੰ ਪਿੰਡ 'ਚ ਦੇਖਿਆ ਨਹੀਂ ਸੀ, ਮੈਂ ਤਾਂ ਬੁਲਾ ਲਈ ਸੀਗੀ। ਸਾਡੇ ਨਾ ਉਧਰ ਕੁੱਤੇ ਬਾਹਲੇ ਭੈੜੇ ਰਹਿੰਦੇ ਆ, ਮੈਂ ਤਾਂ ਕਿਹਾ ਸੀ, ਮੇਰਾ ਕੋਈ ਗਲਤ ਮਤਲਬ ਨਹੀਂ ਹੈਗਾ ਸੀਗਾ।
ਮਤਲਬ ਤਾਂ ਨਹੀਂ ਗਲਤ ਸੀਗਾ, ਪਰ ਮੈਨੂੰ ਐ ਲੱਗਦਾ ਜੇ ਮੈਂ ਇਸ ਘਰ ਦੇ ਵਿੱਚ ਰਹੀ ਨਾ ਤਾਂ ਮੈਂ ਸੇਫ ਨਹੀਂ ਹੈਗੀ, ਕਿਉਂਕਿ ਇੱਥੇ ਤੂੰ ਜੋ ਹੈਗਾ।
ਓਹੋ, ਸੇਫ ਵਾਲੀ ਕੀ ਗੱਲ ਆ, ਮੈਂ ਤਾਂ ਤੁਹਾਡਾ ਬਾਉਂਸਰ ਬਣ ਕੇ ਰਹੂੰਗਾ। ਮੇਰੀ ਗੱਲ ਸੁਣੋ, ਠੀਕ ਹੈ? ਆਹ ਕਮਰਾ ਸੋਨੂੰ ਦਿੱਤਾ, ਏਸੀ ਇਹਦੇ 'ਚ ਲੱਗਿਆ ਹੋਇਆ।
ਉਹ ਤਾਂ ਮੈਨੂੰ ਸਾਰਾ ਕੁਝ ਦੀਦੀ ਨੇ ਦੱਸਤਾ, ਠੀਕ ਹੈ? 8000 ਰੁਪਏ ਦੇਣਾ ਮਹੀਨੇ ਦਾ।
ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਡਿਸਟਰਬ ਨਹੀਂ ਕਰਦਾ ਹੈਗਾ। ਤੁਸੀਂ ਇਸ ਕਮਰੇ 'ਚ ਰਹੋ, ਜਾਓ ਨਾ ਤੁਸੀਂ ਬਸ।
ਅੱਛਾ, ਜਾਵਾਂ ਨਾ?
ਹਾਂ ਹਾਂ।
ਡਿਸਟਰਬ ਕਰਨ ਨੂੰ ਤੂੰ ਹੈ ਵੀ ਕੌਣ ਵੀ ਮੈਨੂੰ ਕਰ ਦੇਗਾ? ਐ ਮੈਂ ਡਿਸਟਰਬ ਹੁੰਦੀ ਵੀ ਨਹੀਂ ਹੈਗੀ ਤੇਰੇ ਵਰਗੇ ਤੋਂ, ਠੀਕ ਹੈ ਨਾ?
ਅੱਛਾ ਅੱਛਾ, ਨਾ ਨਾ, ਮੈਂ ਤੁਹਾਨੂੰ ਜਮਾ ਡਿਸਟਰਬ ਨਹੀਂ ਕਰਦਾ। ਇਹ ਮੈਂ ਤਾਂ ਆਹ ਵਾਲੇ ਜੋੜੇ, ਮੈਂ ਤਾਂ ਬਾਹਰ ਨੂੰ ਚੱਲਿਆ, ਠੀਕ ਹੈ? ਤੁਸੀਂ ਹਾਂ ਰਹੋ ਰਹੋ, ਕੋਈ ਚੱਕਰ ਨਹੀਂ ਹੈਗਾ ਤੁਹਾਨੂੰ, ਮੋਸਟ welcome.
ਚੱਲ ਚੱਲ ਜਾ ਜਾ। ਨਹੀਂ ਉਹ ਤੂੰ ਇਸ ਘਰ ਦਾ ਹੀ ਮੁੰਡਾ ਗਾ?
ਕਿਵੇਂ, ਕੋਈ ਸ਼ੱਕ ਹੈ ਤਾਂ ਰਜਿਸਟਰੀ ਦਿਖਾ ਦਾਂ?
ਰਜਿਸਟਰੀ ਦਿਖਾਉਣ ਦੀ ਗੱਲ ਨਹੀਂ, ਮੈਨੂੰ ਐ ਸੀ ਕੀ ਆ ਰਿਸ਼ਤੇਦਾਰੀ ਚ ਆਇਆ ਹੋਵੇਂ ਤੇ ਵਗ ਜਾਏ।
ਉਹ ਨਹੀਂ ਨਹੀਂ, ਮੈਂ ਮਾਲਕ ਹੀ ਆ, ਸਾਰਾ ਕੁਝ ਮੇਰੇ ਅੰਡਰ ਹੀ ਚੱਲਦਾ, ਘਰ ਦਾ ਖਰਚਾ ਸਾਰਾ ਮੈਂ ਹੀ ਤੋਰਦਾ। ਹਾਂ, ਬਾਹਰ ਅੰਦਰ ਮੈਨੂੰ ਬਾਹਰ ਜਾਣਾ ਪੈਂਦਾ, ਬਿਜ਼ਨਸ ਵਾਲੇ ਵੱਡੇ ਆ ਨਾ ਮੇਰੇ।
ਚੱਲ ਕੋਈ ਨਹੀਂ, ਇੱਕ ਤਾਂ ਹੱਥ ਜੇ ਵਾਲੇ ਮਾਰਦਾ, ਮੈਨੂੰ ਤਾਂ ਨਾ ਡਰ ਜਿਹਾ ਲੱਗਦਾ ਮੇਰੇ ਨਾਲ ਲੱਗ ਜੇ, ਜਾਂ ਵਗ ਜਾ ਹੁਣ ਬਾਹਰ।
ਉਹ ਇਹ ਤਾਂ ਮੈਨੂੰ ਆਦਤ ਆ, ਮੈਂ ਤੁਹਾਨੂੰ ਨਹੀਂ ਕੁਛ ਕਹਿੰਦਾ ਹੈਗਾ, ਸੋਥੋਂ ਦੂਰੀ ਬਣਾ ਕੇ ਰੱਖੂੰਗਾ ਬਸ। ਕੋਈ ਗੱਲ ਨਹੀਂ, ਮੋਸਟ welcome. ਹੋਰ ਦੱਸੋ, ਤੁਹਾਨੂੰ ਚਾਹ ਕੌਫੀ ਦੀ ਲੋੜ ਆ ਤਾਂ ਆਰਡਰ ਕਰ ਦਿੰਦੇ ਆ।
ਨਾ ਨਾ, ਬਸ ਮੈਨੂੰ ਕਾਸੇ ਦੀ ਨੀ ਲੋੜ ਹੈਗੀ, ਜਾਂ ਤੂੰ ਤੁਰਦਾ ਲੱਗ। ਮੈਂ ਤਾਂ
ਚਲੋ ਠੀਕ ਹੈ, ਬੇਟੈਨਸ਼ਨ ਰਹੋ ਤੁਸੀਂ, ਆਪਦਾ ਹੀ ਘਰ ਸਮਝੋ ਅੱਜ ਤੋਂ ਬਾਅਦ, ਠੀਕ ਹੈ?
ਨਾ ਫੁਕਰਾ ਜਿਹਾ ਮੈਨੂੰ ਫੇਰ ਇੱਥੇ ਟੱਕਰ ਗਿਆ। ਹਾਏ ਵੇ ਰੱਬਾ, ਮੈਨੂੰ ਤਾਂ ਡਰ ਜਿਹਾ ਲੱਗਣ ਲੱਗ ਗਿਆ ਸੱਚੀ। ਦੀਦੀ ਨਾਲ ਕਰਦੀ ਹਾਂ ਗੱਲ ਵੀ ਦੀਦੀ ਤੁਸੀਂ ਤਾਂ ਕਹਿੰਦੇ ਸੀ ਵੀ ਅਸੀਂ ਆਂਗੇ, ਤੇ ਇਹਨੂੰ ਕਹਿੰਦੀ ਸੀ ਲਾਦੜੂ ਫਾਦੜੂ, ਐ ਨਹੀਂ ਦੱਸਿਆ ਹੈਗਾ। ਉਹ ਭਾਬੀ ਭਾਬੀ ਕਹੀ ਜਾਂਦਾ ਵੀ ਮੇਰਾ ਦਿਓਰ ਆ। ਹਾਏ ਮੈਂ ਤਾਂ ਪੁੱਛਣਾ ਭੁੱਲ ਹੀ ਗਈ ਇਹਨੂੰ ਵੀ ਤੂੰ ਵਿਆਹਿਆ ਕਿ ਕੁਮਾਰਾ। ਪਰ ਜੇ ਵਿਆਹਿਆ ਹੁੰਦਾ ਫਿਰ ਉਹ ਮੈਨੂੰ ਐਂ ਵੀ ਕਹਿੰਦੀ ਵੀ ਮੇਰੀ ਦਰਾਣੀ ਵੀ ਆ ਘਰ ਦੇ ਵਿੱਚ। ਹੁਣ ਤਾਂ ਨਾ ਗੱਲ ਸਿਰ ਤੋਂ ਉੱਤੋਂ ਦੀ ਬਾਹਰ ਜੇ ਹੋ ਗਈ, ਸਮਝ ਜੀ ਨਹੀਂ ਆਉਂਦੀ। ਮੈਂ ਦੀਦੀ ਨਾਲ ਕਰਾਂ ਗੱਲ ਵੀ ਦੀਦੀ ਮੈਨੂੰ ਕੋਈ ਖਤਰਾ ਤਾਂ ਨਹੀਂ ਇਸ ਘਰੇ? ਜੇ ਮੁੰਡਾ ਰਹੂਗਾ ਫਿਰ ਮੈਂ ਇੱਥੇ ਨਹੀਂ ਰਹਿੰਦੀ ਹੈਗੀ, ਫਿਰ ਤਾਂ ਮੈਂ ਤਾਂ ਚੱਕੂ ਬੈਗ ਤੇ ਜਾਊਂ। ਬਸ ਮੈਂ ਇੱਕ ਵਾਰੀ ਗੱਲ ਕਰ ਲਾਂ ਇਹਨਾਂ ਨਾਲ ਵੀ ਜੇ ਇੱਥੇ ਰਹੂਗਾ ਫਿਰ ਨਹੀਂ ਮੈਂ ਰਹਿੰਦੀ ਹੈਗੀ।
ਕੱਦੂ ਦੀ ਸਬਜ਼ੀ ਬਣਾ।
ਭਾਬੀ।
ਵੇ ਤੂੰ ਕਿੱਧਰੋਂ ਆ ਗਿਆ?
ਕਿਉਂ, ਮੈਂ ਆ ਨਹੀਂ ਸਕਦਾ ਹੈਗਾ?
ਅੱਗੇ ਤਾਂ ਕਿਤੇ ਆਇਆ ਨਹੀਂ ਮੁੜ ਕੇ, ਅੱਗੇ ਤਾਂ ਮਹੀਨੇ ਦੀ ਨੇਠੀ ਹੁੰਦੀ ਸੀ ਤੇਰੀ।
ਮੇਰੀ ਮਰਜ਼ੀ, ਚਾਹੇ ਮੈਂ ਡੇਲੀ ਆਵਾਂ, ਚਾਹੇ 6 ਮਹੀਨਿਆਂ ਬਾਅਦ ਆਵਾਂ, ਮਹੀਨੇ ਬਾਅਦ। ਮੈਨੂੰ ਐਂ ਦੱਸ, ਉਹ ਕੁੜੀ ਜੀ ਕੌਣ ਆ?
ਉਹ ਤਾਂ ਮੇਰੇ ਚਾਚੇ ਦੀ ਕੁੜੀ ਆ।
ਝੂਠ ਬੋਲਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਸਭ ਕੁਝ ਪੁੱਛ ਲਿਆ ਮੈਂ ਉਹ ਤੋਂ। ਮੇਰੇ ਕਮਰੇ 'ਚ ਕਿਰਾਏਦਾਰ ਨਹੀਂ ਬਿਠਾ ਲਈ ਹੈ?
ਵੇ ਤੈਨੂੰ ਮੇਰੀ ਗੱਲ ਸੁਣੋ, ਕੁੜੀ ਨੂੰ ਬੁਲਾਉਣ ਦਾ ਤੇਰਾ ਕੀ ਮਤਲਬ?
ਮੈਂ ਆਪਦੇ ਕਮਰੇ 'ਚ ਪਿਆ ਸੀ, ਉਹਨੇ ਆ ਕੇ ਮੈਨੂੰ ਬੁਲਾਇਆ, ਆਖੇ ਤੇਰਾ ਕੀ ਮਤਲਬ? ਮੈਂ ਕਿਹੜਾ ਉਹਨੂੰ ਗਲਤ ਕੁਝ ਬੋਲਤਾ?
ਫਿਰ ਸਾਡੀ ਭਾਈ ਕਬੀਲਦਾਰੀ ਐ, ਅਸੀਂ ਤਾਂ ਫਿਰ ਹੁਣ ਔਖੇ ਹੋਇਆਂ ਨੇ ਰੱਖਣੀ ਸੀ ਕਿਰਾਏ ਤੇ, ਤੂੰ ਕਿਹੜਾ ਬਾਕੀ ਘਰੇ ਰਹਿਣਾ?
ਨਾਲੇ ਘਰੇ ਤਾਂ ਨਹੀਂ ਰਹਿੰਦਾ। ਨਾਲੇ ਇੱਕ ਗੱਲ ਹੋਰ, ਲਾਦੜੂ ਫਾਦੜੂ ਕਿਹਨੂੰ ਕਿਹਾ ਸੀ ਉਹ?
ਤੇ ਤੂੰ ਹੀ ਆ ਲਾਦੜੂ ਫਾਦੜੂ, ਹੋਰ ਕੌਣ ਹੈ ਲਾਦੜੂ ਫਾਦੜੂ?
ਲਾਦੜੂ ਫਾਦੜੂ ਮੈਨੂੰ ਨਹੀਂ ਪਤਾ ਹੈਗਾ।
ਤੂੰ ਤਾਂ ਗਿਣਤੀ 'ਚ ਹੀ ਨਹੀਂ ਆਉਂਦਾ, ਲਾਦੜੂ ਫਾਦੜੂ ਐ ਜਦੋਂ ਤੂੰ ਘਰੇ ਨਹੀਂ ਹੁੰਦਾ, ਇਹੋ ਜਿਹੇ ਬੰਦੇ ਨੂੰ ਲਾਦੜੂ ਫਾਦੜੂ ਹੀ ਕਹਿੰਦੇ ਆ।
ਆ ਕਹਿੰਦੇ ਆ ਲਾਦੜੂ, ਮੈਨੂੰ ਨਹੀਂ ਪਤਾ ਹੈਗਾ, ਬਸ ਮੈਂ ਕਹਿਤੀ ਗੱਲ।
ਨਾ ਤੈਨੂੰ ਕਿਵੇਂ ਪਤਾ ਲੱਗਿਆ ਵੀ ਤੂੰ ਲਾਦੜੂ ਫਾਦੜੂ?
ਮੈਨੂੰ ਉਹਨੇ ਦੱਸਿਆ।
ਉਹ ਕਹਿੰਦੀ ਘਰੇ ਦਾ ਇੱਕ ਲਾਦੜੂ ਫਾਦੜੂ ਆ। ਮੈਂ ਫਿਰ ਇਹਦਾ ਮਤਲਬ ਲਾਦੜੂ ਫਾਦੜੂ ਮੈਨੂੰ ਹੀ ਕਿਹਾ ਭਾਬੀ ਨੇ।
ਹਾਂ, ਤੈਨੂੰ ਹੀ ਕਿਹਾ।
ਤੈਨੂੰ ਕਿਹਾ ਨਾਲੇ ਐ ਕਿਹਾ। ਮੇਰੀ ਗੱਲ ਸੁਣ, ਮੈਥੋਂ ਬਿਨਾਂ ਪੁੱਛੇ ਮੇਰਾ ਕਮਰਾ ਐ ਨਹੀਂ ਕਿਰਾਏ ਤੇ ਦੇ ਸਕਦੇ ਹੈਗੇ ਤੁਸੀਂ।
ਫਿਰ ਬਾਈ ਮੈਂ ਠਾ ਦਿੰਨੀ ਆ ਕੁੜੀ ਨੂੰ।
ਉਹ ਨਹੀਂ, ਮੈਂ ਠਾਉਣ ਨੂੰ ਨਹੀਂ ਕਹਿੰਦਾ ਹੈਗਾ, ਮੈਂ ਕਿਹਾ ਵੀ ਮੈਨੂੰ ਇੱਕ ਵਾਰੀ ਪੁੱਛ ਤਾਂ ਲੈਂਦੇ, ਮੈਂ ਆਪਦਾ ਐਡਜਸਟਮੈਂਟ ਤਾਂ ਕਰਨੀ ਸੀਗੀ, ਚਵਾਰਾ ਸਾਫ ਸੂਫ ਕਰ ਲੈਂਦਾ। ਲੈ।
ਅੱਛਾ, ਤੂੰ ਕਿਹੜਾ ਗਾਹਾਂ ਵਿਆਹ ਕਰਾਈ ਬੈਠਾ ਵੀ ਆਪਦੀ ਮੇਮ ਨੂੰ ਉੱਥੇ ਬਿਠਾਉਣਾ ਸੀ, ਐਡਜਸਟਮੈਂਟ ਕਰ ਲੈਂਦਾ।
ਓਹੋ, ਮੇਰੀ ਗੱਲ ਸੁਣ ਭਾਬੀ, ਤੂੰ ਗੱਲ ਨਹੀਂ ਸਮਝੀ ਹੈਗੀ।
ਹਾਂ।
ਆਪਣੀ ਸਵੇਰੇ ਅੱਜ ਲੜਾਈ ਹੋਈ ਸੀਗੀ, ਮੈਂ ਕਿਹਾ ਜਦੋਂ ਵਿਆਹ ਹੋਣਾ ਹੋਵੇ ਨਾ ਕੁੜੀ ਤਾਂ ਆਪੀ ਚੱਲ ਕੇ ਆ ਜਾਊਗੀ, ਆਪੀ ਚੱਲ ਕੇ ਆ ਗਈ, ਸਮਝ ਗੱਲ ਨੂੰ।
ਓਹੋ ਵੇ ਬੜੇ ਵਹਿਮ ਪਾਲ ਰੱਖਿਆ ਹੈ। ਉਹ ਮੈਡਮ ਲੱਗੀ ਤੇਰੇ ਆਊਗੀ ਬੰਟੂ ਸਿਆਉਂਦੇ।
ਲੈ ਮੇਰੇ 'ਚ ਕੀ ਕਮੀ ਹੈ? ਨਾਲੇ ਮੇਰੀ ਗੱਲ ਸੁਣ।
ਵੇ ਕਮੀਆਂ ਹੀ ਕਮੀਆਂ, ਜੇ ਇੱਕ ਹੋਵੇ ਤਾਂ ਗਣਾਵਾਂ ਕੀ ਕੀ ਦੱਸਾਂ।
ਓਹੋ, ਮੇਰੀ
ਲੇਟ ਤੂੰ ਆਉਣਾ ਹੈ, ਘਰ ਦਾ ਕੰਮ ਤੂੰ ਨਹੀਂ ਕਰਦਾ, ਲਾਦੜੂ ਫਾਦੜੂ ਤੂੰ ਬਣਿਆ ਫਿਰਦਾ, ਗਿਣਤੀ ਚ ਨਹੀਂ ਆਉਂਦਾ।
ਹਾਂ,
ਹੋਰ ਦੱਸ।
ਮੇਰੀ ਗੱਲ ਸੁਣ, ਆਪਣੇ ਦੇਖ ਤੁਹਾਡੇ ਵੀ ਪੜਦੇ ਰਹਿ ਜਾਣਗੇ, ਮੇਰੇ ਵੀ ਰਹਿ ਜਾਣਗੇ, ਨਹੀਂ ਮੈਂ ਵੀ ਕੁਛ ਨਾ ਕੁਛ ਉਹਨੂੰ ਦੱਸ ਦੂੰਗਾ ਤੇ ਉਹ ਜਾਊਗੀ ਬਾਗ, ਜਿਹੜਾ 8-10 ਹਜ਼ਾਰ ਰੁਪਇਆ ਮਹੀਨੇ ਦਾ ਕੋਈ ਲੈਣੀ ਹੋਏਗੀ ਹਨਾ, ਉਹ ਜਾਊਗਾ ਹੱਥੋਂ।
ਹੂੰ। ਹੂੰ।
ਮੈਂ ਤੈਨੂੰ ਇੱਕ ਗੱਲ ਕਹਿੰਦਾ ਸੀ ਭਾਬੀ, ਮੈਂ ਉਹਨੂੰ ਐਂ ਕਿਹਾ ਸੀ ਵੀ ਘਰ ਮੇਰੇ ਸਿਰ ਤੇ ਚੱਲਦਾ, ਵੀ ਮੇਰੇ ਬਾਹਲੇ ਬਿਜ਼ਨਸ ਚੱਲਦੇ ਆ, ਇਹ ਆਪਣਾ ਪੜਦਾ ਹੀ ਰਵੇ, ਤੁਹਾਨੂੰ ਮਹੀਨੇ ਦੇ ਪੈਸੇ ਆਈ ਜਾਣਗੇ, ਮੈਨੂੰ ਚਾਹੇ ਮੱਛਰ 'ਚ ਛੱਤ ਤੇ ਪੈਣਾ ਪੈ ਜੇ, ਮੈਂ ਆਪਦੀ ਐਡਜਸਟਮੈਂਟ ਕਰ ਲੂੰਗਾ।
ਹਾਂ।
ਦੇਖ ਕੀ ਹੈ, ਉਹਦੇ ਮਨ 'ਚ ਆਈ ਜਾਵੇ ਵੀ ਤਕੜਾ ਬਿਜ਼ਨਸ ਚੱਲਦਾ, ਹਾਂ ਹੁਈ ਕਰਦੇ ਐਨੇ ਨੂੰ। ਨਾਲੇ ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਮੈਂ ਨਹੀਂ ਬਾਹਰ ਬੂਰ ਜਾਂਦਾ, ਮੈਂ ਤਾਂ ਸਾਰੇ ਘਰ ਦੇ ਕੰਮ ਕਰਿਆ ਕਰੂੰਗਾ, ਤੈਨੂੰ ਤਾਂ ਝਾੜੂ ਮਾਰਨ ਦੀ ਲੋੜ ਵੀ ਹੈ ਨਹੀਂ, ਮੈਂ ਮਾਰਿਆ ਕਰੂੰਗਾ, ਗੋਹਾ ਕੂੜਾ ਮੈਂ ਚੱਕਿਆ ਕਰੂੰਗਾ, ਬੇਟੈਨਸ਼ਨ ਹੋ ਜਾ ਤੂੰ।
ਵੇ ਮੈਂ ਸੁਪਨਾ ਤਾਂ ਨਹੀਂ ਦੇਖ ਰਹੀ?
ਉਹ ਨਹੀਂ ਨਹੀਂ, ਹਕੀਕਤ ਹੀ ਹੈ, ਬਸ ਮੇਰੀ ਹਾਂ 'ਚ ਹਾਂ ਕਰੀ ਚੱਲੀ, ਮਾੜੀਆਂ ਜਿਹੀਆਂ ਨਾ ਮੇਰੀਆਂ ਵਡਿਆਈਆਂ ਕਰਦਿਆ ਕਰੀ ਉਹਦੇ ਕੋਲ, ਚੰਗਾ?
ਮੇਰੀ ਗੱਲ ਸੁਣ ਲੈ, ਵਡਿਆਈ ਤਾਂ ਭਾਵੇਂ ਸਾਰਾ ਦਿਨ ਕਰਵਾਈ ਚੱਲੀ, ਮੈਂ ਕਰੀ ਚੱਲੂ, ਤੇ ਜੇ ਕੋਈ ਲਾਂਭਾ ਆ ਗਿਆ ਤੇ ਟੰਗਾਂ ਤੇ ਨਹੀਂ ਖੜਾ ਰਹਿਣ ਦਿੰਦੀ ਮੈਂ ਤੈਨੂੰ।
ਹਾਂ ਭਾਬੀ। ਅੱਛਾ, ਹਾਂ। ਉਹ ਲਾਂਬਾ ਲੂੰਬਾ ਨਹੀਂ ਲਿਆਉਂਦਾ, ਲਾਂਬਾ ਲਿਆਉਣਾ ਆਉਂਦਾ ਹੁਣ ਨੂੰ ਮੈਂ ਕਿੱਦਾਂ ਦਾ ਲਿਆਉਂਦਾ, ਲਾਂਬਾ ਨਹੀਂ ਆਉਂਦਾ ਹੈਗਾ, ਇਹ ਤਾਂ ਵਿਆਹ ਕੀ ਆਊਗੀ। ਤੇ ਬਸ ਤੂੰ ਆਪਦੇ ਵੱਲੋਂ ਕੋਈ ਕਸਰ ਨਾ ਛੱਡੀ, ਪੂਰੇ ਕੋਕੇ ਲਾ ਦੀ, ਚੰਗਾ?
ਅੱਛਾ, ਤੇ ਜਿਹੜੀਆਂ ਹੁਣ ਤੀਕਰ ਗਲਤੀਆਂ ਕੀਤੀਆਂ ਉਹਨਾਂ ਦਾ ਭੁਗਤਾਨ ਕੌਣ ਕਰੂ?
ਉਹ ਮੈਂ ਹੀ ਕਰੂੰਗਾ, ਉਹ ਗਲਤੀਆਂ ਤੈਨੂੰ ਪਤਾ, ਬਾਈ ਨੂੰ ਪਤਾ, ਬਸ ਤੂੰ ਥੋੜਾ ਜਿਹਾ ਉਹਨੂੰ ਸਾਂਭ ਲਈ ਬਾਈ ਨੂੰ, ਤੇ ਮੇਰੀਆਂ ਤਾਰੀਫਾਂ ਕਰਦਿਆ ਕਰੀ, ਬਾਕੀ ਰਹਿੰਦਾ ਕੰਮ ਤਾਂ ਮੈਂ ਆਪ ਹੀ ਕਰ ਦੂੰਗਾ, ਤੂੰ ਬੇਫਿਕਰ ਹੋ ਜੀ।
ਨਾਲੇ ਮੈਂ ਤੈਨੂੰ ਨਾ ਇੱਕ ਗੱਲ ਦੱਸਾਂ, ਜ਼ਿੰਮੇਵਾਰੀ ਤੇ ਰੱਖੀ ਐ, ਜੇ ਉਹ ਤੇ ਕੋਈ ਮੈਲੀ ਅੱਖ ਰੱਖੀ ਨਾ ਤੂੰ, ਤੇ ਕੰਨ ਤੇਰੇ ਸਮਾਰ ਕੇ ਮੈਂ ਦੇਊਂ ਪੱਟ।
ਹਾਂ, ਉਹ ਮੈਂ ਮੈਲੀ ਅੱਖ ਮੈਂ ਨਹੀਂ ਰੱਖਦਾ ਹੈਗਾ, ਮੈਂ ਤਾਂ ਉਹਨੂੰ ਸਕੂਲ ਤੱਕ ਛੱਡ ਕੇ ਆਇਆ ਕਰੂੰਗਾ, ਵੀ ਕੋਈ ਪਿੰਡ 'ਚ ਵੀ ਮੈਲੀ ਅੱਖ ਨਾ ਰੱਖ ਲੇ। ਤੂੰ ਕਮਾਲ ਕਰਦੀ ਆ ਭਾਬੀ, ਬਸ ਮੇਰੀ ਗੱਲ ਤੇ ਰਹੀਂ, ਮੈਂ ਕੱਪੜੇ ਬਦਲਦਾ ਤੇ
ਤੇ ਨਾਲੇ ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਸਬਜ਼ੀ ਬਣਾਉਂਗੀ ਜੇ ਕੱਦੂ ਨੂੰ ਕਦੜਾ ਦੱਸਿਆ ਨਾ ਤੇ ਸਾਹਮਣੇ ਬੇਇੱਜ਼ਤੀ ਕਰੂੰ ਮੈਂ ਤੇਰੀ।
ਉਹ ਕੁਛ ਮਰਜ਼ੀ ਬਣਾਈ ਚੱਲੀ। ਨਾਲੇ ਮੈਂ ਇਹਦੇ ਯਾਦ ਆ ਗਿਆ ਸੀ, ਬਾਈ ਨੇ ਮੈਨੂੰ ਸਪਰੇਅ ਦਾ ਕਿਹਾ ਸੀ, ਮੈਂ ਕੱਪੜੇ ਬਦਲ ਕੇ ਨਾ ਖੇਤ ਸਪਰੇਅ ਕਰਨ ਚੱਲਿਆ, ਠੀਕ ਆ?
ਤੂੰ ਕੱਦੂ ਤੋੜ ਲੈ, ਆ ਲੱਗਿਆ ਪਿਆ।
ਚੰਗਾ।
ਬਣਾ ਲਈ ਵਧੀਆ ਦੁੱਧ ਪਾ ਕੇ, ਸਵਾਦ ਹੀ ਬਹੁਤ ਬਣਦਾ।
ਚੰਗਾ, ਮੈਨੂੰ ਕੀ ਹੈ, ਮੇਰਾ ਕੰਮ ਕਰੀ ਚੱਲੂਗਾ, ਆਪਾਂ ਤਾਂ ਇਹਦੀ ਵਡਿਆਈ ਕਰੀ ਚੱਲਾਂਗੇ, ਕੰਮ ਕਰਵਾਈ ਚੱਲੂ, ਮੈਨੂੰ ਤਾਂ ਮੁਫਤ ਦਾ ਨੌਕਰ ਮਿਲੂਗਾ। ਹੁਣ ਤਿੱਕਰ ਨਾ ਜਿਹੜੇ ਇਹਨੇ ਮੇਰੇ ਨਾਲ ਕੀਤੀਆਂ ਗਿਣ ਗਿਣ ਬਦਲੇ ਲੈ ਲੂ ਤੇਰੇ ਬੰਟੂ ਸਿਆਂ। ਕੁੜੀ ਕਾਹਦੀ ਆਈ ਮੇਰੇ ਭਾ ਦੀ ਤਾਂ ਕਰਮ ਵਾਲੀ ਆਈ ਕਿਰਾਏਦਾਰ। ਲੈ, ਵੇਖਾਂ ਕੋਈ ਕੱਦੂ।